ਇੱਕ ਸੌ ਦੋ ਰੈਸਪੀਆਂ ਫਾਈਨਲ ਕੀਤੀਆਂ ਹੋਈਆਂ ਨੇ।
ਓਕੇ।
ਹਾਂਜੀ, ਇਹ ਚੋਂ ਤੀਹ ਕੀ ਰੈਸਪੀਆਂ ਜਿਹੜੀਆਂ ਇੱਥੇ ਲੈ ਕੇ ਆਉਂਦੇ ਅਸੀਂ।
ਸਰ, ਹਰੜ ਦਾ ਮੁਰੱਬਾ ਤੇ ਆਯੁਰਵੇਦ ਵਿੱਚ ਇਹਨੂੰ ਹਰਿਤਕੀ ਕਿਹਾ ਜਾਂਦਾ ਤੇ ਇਹਨੂੰ ਪੇਟ ਦੀ ਮਾਂ ਵੀ ਕਿਹਾ ਜਾਂਦਾ।
ਜੀ, ਹੂੰ ਜੀ।
ਤੇ ਮੈਂ ਅਕਸਰ ਕਹਿੰਦਾ ਹੁੰਦਾ ਵੀ ਮੌਤ ਨੂੰ ਛੱਡ ਕੇ ਬਾਕੀ ਸਾਰੇ ਮਸਲਿਆਂ ਦਾ ਹੱਲ ਹੈ ਜੀ। ਉੱਤਮ ਖੇਤੀ, ਮੱਧਮ ਵਪਾਰ, ਨਖਿੱਧ ਚਾਕਰੀ। ਅੱਜ ਅਸੀਂ ਚਾਕਰੀ ਵੱਲ ਨੂੰ ਭੱਜਦੇ ਹਾਂ, ਖੇਤੀ ਨੂੰ ਛੱਡੀ ਜਾਂਦੇ ਹਾਂ। ਹਰ ਬੱਚਾ ਇਹ ਕਹੀ ਜਾਂਦਾ ਵੀ ਇੱਥੇ ਪੰਜਾਬ ਦੇ ਵਿੱਚ ਕੁਝ ਨਹੀਂ ਹੈ, ਤੇ ਜੇ ਅਸੀਂ ਇਹ ਕਹਿ ਕਹਿ ਕੇ ਭੱਜੀ ਗਏ ਤੇ ਪੰਜਾਬ ਅਸੀਂ ਕਿਹਨਾਂ ਦੇ ਹਵਾਲੇ ਕਰ ਰਹੇ ਹਾਂ?
ਹੂੰ
ਤੁਸੀਂ ਸਿਆਣੇ ਹੋ ਇਸ ਚੀਜ਼ ਤੋਂ। ਤੇ ਮਰਦਾਂ ਵਾਸਤੇ ਜਿਹੜਾ ਇਹ ਮੁਰੱਬਾ ਹੈਗਾ, ਇਹ ਸਾਡੀ ਮਤਲਬ ਜੀਵਨ ਦੀ ਜਾਂਚ ਨੂੰ ਵਧੀਆ ਰੱਖਣ ਵਾਸਤੇ ਹੈ।
ਹੂੰ ਬਿਲਕੁਲ ਜੀ।
ਹਾਂਜੀ, ਵਿਆਹੁਤਾ ਜੀਵਨ ਨੂੰ ਬਹੁਤ ਅੱਛਾ ਰੱਖਣ ਵਾਸਤੇ ਮਰਦਾਂ ਵਾਸਤੇ
ਜੀ। ਇਹ ਜਿਹੜਾ ਬਾਂਸ ਦਾ ਮੁਰੱਬਾ ਇਹ ਬਹੁਤ ਵਧੀਆ ਮਰਦਾਂ ਵਾਸਤੇ ਵੀ, ਮਰਦਾਨਾ ਤਾਕਤ ਵਾਸਤੇ ਵੀ ਅੱਛਾ, ਤੇ ਬੱਚਿਆਂ ਨੂੰ ਵੀ ਦੇ ਸਕਦੇ ਹੋ ਕਿਉਂਕਿ ਲਿਗਾਮੈਂਟ ਵਾਸਤੇ, ਹੱਡੀਆਂ ਵਾਸਤੇ, ਸਰੀਰ ਦੇ ਸਾਰੀ ਕੁੱਲ ਮਿਲਾ ਕੇ ਸਾਰੀਆਂ ਚੀਜ਼ਾਂ ਵਾਸਤੇ ਚੰਗਾ ਜੀ।
ਇਹ ਤਾਂ ਸਰ ਇੰਨਾ ਕਿ ਟੇਸਟੀ ਆ, ਇੱਕ ਕੱਚ ਦਾ ਗਲਾਸ ਲੈ ਲਓ, ਪਾਣੀ ਨਾਲ ਭਰ ਲਓ, ਆਈਸ ਕਿਊਬ ਪਾਓ, ਥੋੜਾ ਜਿਹਾ ਕਾਲਾ ਨਮਕ ਤੇ ਅ, ਨਿੰਬੂ ਨਿਚੋੜ ਕੇ ਪੀਓ ਔਰ ਲੀਵਰ ਦੀ ਪੂਰੀ ਗਰਮੀ ਬਾਹਰ ਕੱਢਦਾ ਹੈ ਸਰ।
ਹੂੰ ਓਕੇ ਜੀ। ਹੂੰ।
ਉਹ ਸਵੇਰੇ ਅਦਰਕ ਦੇ ਵਿੱਚ ਸੱਤੂ ਸੁੱਟ ਕੇ, ਲੱਸੀ ਦੇ ਵਿੱਚ ਸੱਤੂ ਸੁੱਟ ਕੇ ਪੀ ਜਾਂਦੇ ਸੀ ਤੇ ਸਾਰਾ ਸਾਰਾ ਦਿਨ ਕੰਮ ਕਰਦੇ ਸੀ ਤੇ ਉਹਨਾਂ ਨੂੰ ਗਰਮੀ ਨਹੀਂ ਸੀ ਲੱਗਦੀ।
ਬਿਲਕੁਲ।
ਇਹ ਚੀਜ਼ਾਂ ਆਪਾਂ ਮੁੜ ਤੋਂ ਸੁਰਜੀਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਗਲਿਆਂ ਕੋਲੇ ਡਬਲ ਡਬਲ ਆਧਾਰ ਕਾਰਡ ਹੈ, ਇੱਧਰ ਵੀ ਹੈ ਤੇ ਉੱਧਰ ਵੀ ਹੈ ਜਿੱਥੋਂ ਛੱਡ ਕੇ ਆਏ।
ਫੈਮਿਲੀ ਸੈੱਟ
ਪੂਰੀ ਫੈਮਿਲੀ ਅਗਲਿਆਂ ਨੇ ਸੈੱਟ ਕੀਤੀ ਹੈ। ਅਸੀਂ ਹਮ ਦੋ ਹਮਾਰੇ ਦੋ, ਹੁਣ ਸਾਡੇ ਇੱਕੋ ਹੀ ਰਹਿ ਗਿਆ, ਜਿਹੜਾ ਇੱਕ ਹੈਗਾ ਉਹ ਵੀ ਜਹਾਜ਼ ਚੜ ਜਾਂਦਾ ਬਾਰ੍ਹਵੀਂ ਕਰਕੇ।
ਵੈਸੇ ਕੁੱਲ ਮਿਲਾ ਕੇ ਇਹ ਕਹਿ ਸਕਦੇ ਕਿ business ਭੈਣ ਹੋਰਾਂ ਦਾ ਤੁਸੀਂ ਸਪੋਰਟ ਕਰ ਰਹੇ ਹੋ।
ਹਾਂਜੀ ਹਾਂ, ਮ- ਨਾਕਿਆਂ ਤੋਂ ਮੈਂ ਹੀ ਲੰਘਦਾ ਰਿਹਾ ਸਰ।
ਸਤਿ ਸ਼੍ਰੀ ਅਕਾਲ ਜੀ, Safar Television ਨਾਲ ਜੁੜੇ ਹੋਏ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ ਪਰਮਜੀਤ ਸਿੰਘ। ਦੋਸਤੋ, ਅੱਜ ਨਾ ਇੱਕ ਬਹੁਤ ਵਧੀਆ ਤੁਹਾਨੂੰ ਕਹਾਣੀ ਦੱਸਣ ਲੱਗਿਆ। ਮੇਰੇ ਨਾਲ ਨੇ ਭੈਣ ਹਰਪ੍ਰੀਤ ਤੇ ਬਾਈ ਜੀ ਦਾ ਨਾਮ ਕੀ ਹੈ ਜੀ?
ਸਤਿ ਸ਼੍ਰੀ ਅਕਾਲ।
ਬਲਵਿੰਦਰ ਸਿੰਘ।
ਹਾਂਜੀ, ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ, ਦੋਵੇਂ ਮੀਆਂ ਬੀਬੀ ਆ ਤੇ ਮੀਆਂ ਬੀਬੀ ਨੇ ਮਿਲ ਕੇ ਅਜਿਹਾ ਕਾਰੋਬਾਰ ਸ਼ੁਰੂ ਕੀਤਾ ਕਿ ਲੋਕ ਦੂਰੋਂ ਦੂਰੋਂ ਆਉਂਦੇ ਨੇ ਪ੍ਰੋਡਕਟ ਲੈਣ। ਕਿਵੇਂ ਕਾਰੋਬਾਰ ਸ਼ੁਰੂ ਹੁੰਦਾ ਹੈ, ਕੀ ਗੱਲ ਬਣਦੀ ਹੈ? ਅਕਸਰ ਕਹਿੰਦੇ ਆ ਕਿ ਇੱਕ ਕਾਮਯਾਬ ਬੰਦੇ ਦੇ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ, ਪਰ ਤੁਹਾਡਾ ਹੱਥ ਲੱਗ ਰਿਹਾ ਕਿ ਬਾਈ ਦੇ ਪਿੱਛੇ ਜਿਹੜਾ ਤੁਹਾਡਾ business ਕਾਮਯਾਬ ਆ। ਭੈਣੇ, ਪੂਰੀ ਕਹਾਣੀ ਦੱਸੋ, ਕਿਵੇਂ ਕੰਮ ਸ਼ੁਰੂ ਕੀਤਾ?
ਹਾਂਜੀ ਸਰ। ਸਰ, ਅ, ਅਸੀਂ ਲੋਕਡਾਊਨ ਦੇ ਵਿੱਚ ਕੰਮ ਸ਼ੁਰੂ ਕੀਤਾ ਸੀ। ਉਸ ਟਾਈਮ ਕਈ ਲੋਕਾਂ ਦਾ ਕੰਮ ਬੰਦ ਹੋ ਗਿਆ ਸੀ, ਬਟ ਸਾਡਾ ਕੰਮ ਸ਼ੁਰੂ ਹੋਇਆ ਸੀ।
ਜੀ।
ਔਰ ਅ, ਦੋ ਹਜ਼ਾਰ ਵੀਹ ਦੇ ਵਿੱਚ ਮੈਨੇ ਟ੍ਰੇਨਿੰਗ, ਉੱਨੀ ਦੇ ਵਿੱਚ ਮੈਨੇ ਟ੍ਰੇਨਿੰਗ ਲਈ ਸੀਗੀ ਅ, ਕ੍ਰਿਸ਼ੀ ਵਿਗਿਆਨ ਕੇਂਦਰ ਰੌਣੀ।
ਜੀ। ਉਹ ਵੀ ਲੱਗਦਾ ਧੱਕੇ ਨਾਲ ਲਈ ਗਈ ਸੀ, ਹਨਾ?
ਹਾਂਜੀ, ਨਾਮ ਤਾਂ ਇਹ ਲਿਖਵਾ ਕੇ ਆਏ ਸੀ ਆਪਣਾ ਔਰ ਜਾਣਾ ਮੈਨੂੰ ਪਿਆ।
ਹਾਂਜੀ। ਹਾਂ।
ਮੈਨੂੰ ਸ਼ੌਕ ਸੀ ਪਹਿਲਾਂ ਤੋਂ ਹੀ ਕੁਕਿੰਗ ਦਾ ਜ਼ਿਆਦਾ।
ਓਕੇ ਜੀ।
ਹਾਂਜੀ, ਫਿਰ ਉਹਨਾਂ ਨੇ ਸਾਨੂੰ ਸਭ ਤੋਂ ਪਹਿਲੀ ਚੀਜ਼ ਸਟ੍ਰਾਬੇਰੀ ਦਾ ਜੈਮ ਤੇ ਮੁਰੱਬਾ ਸਿਖਾਇਆ ਸੀਗਾ ਤੇ ਸਕੈਸ਼ ਬਣਾਉਣੇ ਸਿਖਾਏ ਸੀਗੇ।
ਜੀ। ਜੀ।
ਫਿਰ ਸਰ ਹੌਲੀ ਹੌਲੀ ਮਿਹਨਤ ਕਰਕੇ ਅ, ਕਾਫੀ ਮੈਂ ਆਪਣੀਆਂ ਇੱਕ ਸੌ ਦੋ ਰੈਸਪੀਆਂ ਫਾਈਨਲ ਕੀਤੀਆਂ ਹੋਈਆਂ ਨੇ।
ਓਕੇ।
ਹਾਂਜੀ, ਇਹ ਚੋਂ ਤੀਹ ਕੀ ਰੈਸਪੀਆਂ ਜਿਹੜੀਆਂ ਇੱਥੇ ਲੈ ਕੇ ਆਉਂਦੇ ਅਸੀਂ।
ਹੂੰ।
ਅ, ਠੰਡੇ ਮਿੱਠੇ ਸ਼ਰਬਤ, ਦੇਸੀ ਗੁਲਾਬ ਦਾ ਸ਼ਰਬਤ ਆ, ਬੇਲ ਦਾ ਸ਼ਰਬਤ ਹੈ ਤੇ ਅ, ਲੱਕੜੀ ਦੇ ਢੋਲ 'ਚ ਵਿਨੇਗਰ ਤਿਆਰ ਕਰਦੇ ਹਾਂ ਅਸੀਂ, ਐਪਲ ਦਾ ਸਿਰਕਾ, ਜਾਮਨ ਦਾ, ਗੰਨੇ ਦਾ, ਆਰਗੈਨਿਕ ਜੂਸ ਵੀ ਤਿਆਰ ਕਰਦੇ ਹਾਂ।
ਜੀ। ਓਕੇ ਜੀ। ਹੂੰ ਠੀਕ ਹੈ ਜੀ। ਤੁਸੀਂ ਤਾਂ ਭੈਣੇ ਲੂਣ ਮਿਰਚ ਵਾਂਗੂ ਸਾਰਾ ਹੀ ਉਂਗਲਾਂ ਤੇ ਗਿਣਾਤਾ, ਥੋੜਾ ਸਾਹ ਲੈ ਕੇ ਦੱਸੋ।
ਅੰਬ ਦਾ ਜੂਸ। ਸਰ, ਕਿਉਂਕਿ ਮੈਂ ਇਹਨਾਂ ਚੀਜ਼ਾਂ ਦੇ ਵਿੱਚ ਦੀ ਲੰਘਦੀ ਆ ਨਾ, ਤੇ ਮੈਨੂੰ ਅ, ਪੂਰਾ ਯਾਦ ਹੈ ਵੀ ਮੈਂ ਕੀ ਕੀ ਤਿਆਰ ਕਰਦੀ ਆ।
ਹਾਂ ਹਾਂ, ਨਹੀਂ ਆਪਾਂ ਇੱਥੋਂ ਸ਼ੁਰੂ ਕਰਦੇ ਆ।
ਹਾਂਜੀ ਹਾਂਜੀ।
ਜਿਵੇਂ ਇਹ ਪਿਆ, ਇਹ ਕੀ ਆ? ਦੇਸੀ ਗੁਲਾਬ ਦਾ ਸਰਬਤ ਹੈ ਨਾ?
ਇਹ ਸਰ ਦੇਸੀ ਗੁਲਾਬ ਦਾ ਸ਼ਰਬਤ ਹੈ।
ਇਹਦਾ ਫਾਇਦਾ ਦੱਸੋ ਕੀ ਆ ਜੀ ਤੇ ਕਿਵੇਂ ਪ੍ਰੋਸੈਸ ਕੀਤਾ ਇਹਨੂੰ?
ਹਾਂਜੀ ਸਰ, ਆਪਾਂ ਦੇਸੀ ਗੁਲਾਬ ਦੀਆਂ ਪੱਤੀਆਂ ਲੈ ਕੇ ਦੇਸੀ ਖੰਡ ਦੇ ਵਿੱਚ ਕਾੜੀਆਂ ਹੋਈਆਂ ਨੇ।
ਓਕੇ ਜੀ।
ਹਾਂਜੀ, ਤਾਂ ਇਹਨੂੰ ਅਸੀਂ ਕੱਚ ਦੀ ਬੋਟਲ 'ਚ ਪੈਕ ਕਰਦੇ ਹਾਂ ਕਿਉਂਕਿ ਬਿਨਾਂ ਕੈਮੀਕਲ ਤੋਂ ਆ।
ਹਾਂ, ਓਕੇ ਜੀ।
ਹਾਂਜੀ, ਤੇ
ਤੇ ਦੂਜੇ ਬਾਜ਼ਾਰੂ ਸਰਬਤ ਨਾਲੋਂ ਇਹ ਕਿਤੇ ਫਾਇਦੇਮੰਦ ਵੀ ਹੈ ਕਿਉਂਕਿ ਆਰਗੈਨਿਕ ਹੋ ਗਿਆ।
ਹਾਂਜੀ ਸਰ, ਕਿਉਂਕਿ ਨੈਚੁਰਲ ਟੇਸਟ ਹੈ ਇਹਦਾ, ਨੈਚੁਰਲ ਕਲਰ ਹੈ ਔਰ ਅ, ਬਾਕੀ ਸਰ ਦੇਸੀ ਖੰਡ ਪਾਈ ਹੋਈ ਆ, ਆਪਾਂ ਬਾਜ਼ਾਰ ਵਾਲੀ ਚੀਨੀ ਨਹੀਂ ਯੂਜ਼ ਕਰਦੇ, ਨਾਨ ਸਲਫਰ ਜਿਹੜੀ ਹੁੰਦੀ ਆ।
ਹੂੰ ਜੀ। ਤੇ ਇਹਦੀ ਕਾਸਟ ਕਿੰਨੀ ਕੁ ਹੈ ਜੀ?
ਸਰ ਇਹ ਚਾਰ ਸੌ ਪੌਣੇ ਦੋ ਲੀਟਰ।
ਪੌਣੇ ਦੋ ਲੀਟਰ।
ਹਾਂਜੀ।
ਠੀਕ ਹੈ ਜੀ, ਕੀ ਬਾਤ ਹੈ। ਤੇ ਅੱਗੇ ਭੈਣੇ ਹੋਰ ਵੀ ਜਿਵੇਂ ਵੇਖ ਰਿਹਾ ਮੈਂ ਗੰਨੇ ਦਾ ਬਣਿਆ ਹੋਇਆ
ਅੱਗੇ ਸਰ ਸਾਡੇ ਕੋਲੇ ਬੇਲ ਦਾ ਸ਼ਰਬਤ ਹੈ।
ਜੀ, ਬੇਲ।
ਹਾਂਜੀ, ਇਹਦੇ ਵਿੱਚ ਵੀ ਆਪਾਂ ਦੇਸੀ ਖੰਡ ਪਾਈ ਹੋਈ ਆ ਤੇ ਬੇਲ ਦੀ ਪਲਪ ਪਾਈ ਹੋਈ ਆ।
ਹੂੰ ਓਕੇ ਜੀ।
ਇਹ ਤਾਂ ਸਰ ਇੰਨਾ ਕਿ ਟੇਸਟੀ ਆ, ਇੱਕ ਕੱਚ ਦਾ ਗਲਾਸ ਲੈ ਲਓ, ਪਾਣੀ ਨਾਲ ਭਰ ਲਓ, ਆਈਸ ਕਿਊਬ ਪਾਓ, ਥੋੜਾ ਜਿਹਾ ਕਾਲਾ ਨਮਕ ਤੇ ਅ, ਨਿੰਬੂ ਨਿਚੋੜ ਕੇ ਪੀਓ ਔਰ ਲੀਵਰ ਦੀ ਪੂਰੀ ਗਰਮੀ ਬਾਹਰ ਕੱਢਦਾ ਹੈ ਸਰ।
ਹੂੰ ਓਕੇ ਜੀ। ਹੂੰ ਕੀ ਬਾਤ ਹੈ।
ਬੇਲ ਵੈਸੇ ਹੀ ਬਹੁਤ ਅੱਛਾ ਹੁੰਦਾ ਸਿਹਤ ਲਈ ਇਹ।
ਇਹ ਕਈ ਕਈ ਅੱਜ ਦੀ ਕਈਆਂ ਦੇ ਪੈਰ ਮੱਚਣ ਲੱਗ ਜਾਂਦੇ ਆ, ਫੈਟੀ ਲੀਵਰ ਹੋ ਜਾਂਦਾ, ਲੀਵਰ 'ਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਤਾਂ ਆਹ ਬੇਲ ਸਰਬਤ ਤੁਹਾਡਾ ਸਮੱਸਿਆ ਦੂਰ ਕਰ ਸਕਦਾ।
ਹਾਂਜੀ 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 ਸਰ।
ਇਹਦੀ ਕੀਮਤ ਕਿੰਨੀ ਆ ਭੈਣੇ?
ਸਰ ਦੋ ਸੌ ਪੰਜਾਹ, ਹਾਂ, ਸਾਢੇ ਸੱਤ ਸੌ ਐਮ ਐਲ।
ਸਿਰਫ ਢਾਈ ਸੌ ਰੁਪਏ ਚ ਸਾਢੇ ਸੱਤ ਸੌ ਐਮ ਐਲ।
ਹਾਂਜੀ ਹਾਂਜੀ
ਲਓ ਬਈ ਮਿੱਤਰੋ, ਜੇ ਤੁਸੀਂ ਬਾਜ਼ਾਰ ਚੋਂ ਦਵਾਈ ਲੈਣ ਜਾਓਗੇ ਨਾ ਫੈਟੀ ਲੀਵਰ ਦੀ, ਤਾਂ ਉਹ ਨਾ ਵਾਲੀ ਕਿ ਦੋ ਤਿੰਨ ਹਜ਼ਾਰ ਦੀ ਤਾਂ ਮਿਲ ਹੀ ਜਾਊਗੀ, ਇੱਥੇ ਢਾਈ ਸੌ ਰੁਪਏ ਦੇ ਨਾਲ ਰੋਗ ਦੂਰ ਹੋ ਜਾਊ
ਹਾਂਜੀ ਹਾਂਜੀ ਹਾਂਜੀ। ਇਹ ਸਾਡਾ ਐਪਲ ਸਾਈਡਰ ਵਿਨੇਗਰ ਹੈ ਜੀ With mother.
ਜੀ। Okay ਜੀ।
ਇਹਦੇ ਨਾਲ ਇਹਦੀ ਸਰ ਵੈਲਿਊ ਵੱਧ ਜਾਂਦੀ ਆ। ਬਾਜ਼ਾਰ ਵਿੱਚ ਤੁਹਾਨੂੰ ਕਲੀਨ ਸਿਰਕਾ ਮਿਲਦਾ ਏ, ਅਸੀਂ ਵਿਦ ਮਦਰ ਦਿੰਦੇ ਆ।
ਹੂੰ ਬਿਲਕੁਲ ਜੀ।
ਇਹਨੂੰ ਸ਼ੇਕ ਕਰਕੇ ਅ, ਇੱਕ ਕੱਚ ਦਾ ਗਲਾਸ ਲੈ ਕੇ ਇੱਕ ਚਮਚ ਇਹਦਾ ਪਾ ਕੇ ਪੀਣਾ ਹੁੰਦਾ ਖਾਲੀ ਪੇਟ।
ਹੂੰ ਜੀ। ਇਹ ਕਿੰਨਾ ਟਾਈਮ ਪਿਆ ਰਹਿੰਦਾ ਜੀ?
ਜਿੰਨੀਆਂ
ਕੋਈ ਐਕਸਪਾਇਰੀ ਦਾ ਵੀ ਇਹਦਾ ਕੋਈ ਹੁੰਦਾ ਵੈਲਿਡਿਟੀ ਹੁੰਦੀ ਹੈ?
ਇਹਦੀ ਇਹਦੀ ਦੋ ਸਾਲ ਦੀ ਅ, ਹੈਗੀ ਹੈ ਜੀ। ਹਾਂਜੀ, ਦੋ ਸਾਲ ਦੀ, ਕਿਉਂਕਿ ਇਹ ਸਰ ਜਿੰਨਾ ਪੁਰਾਣਾ ਹੁੰਦਾ ਜਾਵੇ ਓਨਾ ਹੀ ਵਧੀਆ ਬਣਦਾ ਜਾਂਦਾ ਇਹ ਵਿਨੇਗਰ ਜਿਹੜਾ ਹੁੰਦਾ ਏ।
ਓਕੇ ਜੀ। ਓਕੇ ਜੀ।
ਔਰ ਇਹ ਜਿੰਨੀ ਬਲੋਕੇਜ ਹੁੰਦੀ ਆ ਬਾਡੀ ਦੀ, ਬਲੋਕੇਜ ਨੂੰ ਦੂਰ ਕਰਦਾ ਏ।
ਹੂੰ ਹੂੰ ਕਿਸੇ ਵੀ ਤਰ੍ਹਾਂ ਦੀ ਬਲੋਕੇਜ ਜੀ।
ਹਾਂਜੀ ਹਾਂਜੀ ਸਰ।
ਲਓ ਬਈ।
ਅੱਗੇ ਸਾਡੇ ਕੋਲੇ ਜਾਮੁਨ ਦਾ ਸਿਰਕਾ ਹੈ ਜੀ, ਇਹ ਸ਼ੂਗਰ ਵਾਲੇ ਪੇਸ਼ੈਂਟ ਲਈ ਅੱਛਾ ਹੁੰਦਾ ਹੈ।
ਹੂੰ ਜੀ।
ਹਾਂਜੀ, ਅੱਗੇ ਸਰ।
ਇਹ ਜਾਮਣ ਦਾ ਕਹਿੰਦੇ ਜੇ ਇੱਕ ਵਾਲ ਵੀ ਅੰਦਰ ਲੰਘ ਜਾਣ ਤਾਂ ਜਾਮਣ ਦੇ ਨਾਲ ਵਾਲ ਗਲ ਜਾਂਦੇ ਆ ਪੇਟ ਵਾਲੇ।
ਹਾਂਜੀ ਹਾਂਜੀ, ਇੱਕੋ ਇੱਕ ਫਰੂਟ ਹੈ ਜਾਮੁਨ ਜਿਹਦੇ ਨਾਲ ਅ, ਵਾਲ ਵੀ ਜੇ ਅੰਦਰ ਚਲਾ ਜਾਂਦਾ ਤਾਂ ਉਹ ਗਾਲ ਦਿੰਦਾ।
ਹੂੰ ਨਹੀਂ, ਉਹ ਕੋਈ ਦਵਾਈ ਵੀ ਨਹੀਂ ਬਣੀ, ਕੋਈ ਮੈਡੀਸਨ ਨਹੀਂ, ਉਹਦਾ ਆਪਰੇਟ ਕਰਨਾ ਪੈਂਦਾ।
ਹਾਂਜੀ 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 ਸਰ।
ਪਰ ਆ ਜਾਮਣ ਦਾ ਸਿਰਕਾ ਜਿਹੜਾ ਅਜਿਹਾ ਹੈਗਾ, ਇਹ ਇਹ ਤੁਹਾਡੇ ਅੰਦਰ ਜੇ ਵਾਲ ਵੀ ਨੰਗੇ ਲੰਘ ਜਾਵੇ, ਅੰਦਰ ਚਲਾ ਜਾਵੇ ਤਾਂ ਉਹ ਵੀ ਗਲ ਸਕਦਾ। ਤੇ ਇਹ ਬਹੁਤ ਫਾਇਦੇਮੰਦ ਆ। ਤੇ ਇਹਦੀ ਕਾਸਟ ਵੀ ਕੋਈ ਨਹੀਂ, ਢਾਈ ਸੌ ਰੁਪਏ ਦਾ। ਇਹ ਕਿੰਨੇ ਲੀਟਰ ਆ ਜੀ? ਲੀਟਰ ਸੱਤ ਸੌ ਐਮ ਐਲ, ਅੱਧਾ ਲੀਟਰ ਆ ਇਹ।
ਅੱਧਾ ਲੀਟਰ ਹੈ ਜੀ, ਅੱਧਾ ਲੀਟਰ। ਹਾਂਜੀ।
ਤੇ ਮੈਨੂੰ ਲੱਗਦਾ ਕਿ ਵਰਤਣਾ ਚਾਹੀਦਾ ਕਿਉਂਕਿ ਅਸੀਂ ਦਵਾਈਆਂ ਬਹੁਤ ਖਾ ਰਹੇ ਆ।
ਹਸਪਤਾਲਾਂ 'ਚ ਭੱਜਣ ਨਾਲੋਂ ਚੰਗਾ ਕਿ ਆਰਗੈਨਿਕ ਚੰਗੀ ਚੀਜ਼ ਖਾ ਲਈਏ। ਹਾਂਜੀ ਭੈਣੇ।
ਅੱਗੇ ਆਪਣੇ ਕੋਲੇ ਗੰਨੇ ਦਾ ਸਿਰਕਾ ਹੈ ਜੀ, ਜਿਹਦੇ ਵਿੱਚ ਅਚਾਰ ਵੀ ਬਣ ਜਾਂਦੇ ਨੇ, ਤਾਂ ਇਹਨੂੰ ਆਪਾਂ ਪੀਂਦੇ ਹਾਂ ਤਾਂ ਲੀਵਰ ਨੂੰ ਵੀ ਠੰਡਾ ਰੱਖਦਾ ਏ।
ਜੀ। ਹੂੰ।
ਇਹ ਵੀ ਫੁੱਲ ਬਾਡੀ ਨੂੰ ਡੀਟੌਕਸ ਕਰਦਾ ਏ।
ਜੀ।
ਜਿਹੜਾ ਆਪਾਂ ਵਾਈਟ ਸਿਰਕਾ ਵਰਤਦੇ ਸਰ, ਉਹ ਨਿਰਾ ਕੈਮੀਕਲ ਹੁੰਦਾ ਏ।
ਹੂੰ। ਬਿਲਕੁਲ ਜੀ।
ਤਾਂ ਜੇ ਮੈਂ ਭੈਣਾਂ ਨੂੰ ਵੀ ਇਹੀ ਦੱਸਣਾ ਚਾਹਾਂਗੀ ਕਿ ਅਗਰ ਤੁਸੀਂ ਅਚਾਰ ਵੀ ਕਿਸੇ ਸਿਰਕੇ 'ਚ ਪਾਉਣਾ ਹੈ ਤਾਂ ਗੰਨੇ ਦਾ ਸਿਰਕਾ ਜ਼ਰੂਰ ਵਰਤੋ, ਨੈਚੁਰਲ ਹੁੰਦਾ ਸਰ, ਇਹ ਗੰਨੇ ਦੇ ਜੂਸ ਤੋਂ ਬਣਿਆ ਹੁੰਦਾ ਏ।
ਹੂੰ। ਜੀ। ਜੀ। ਜੀ, ਇਧਰ ਮੈਂ ਹੋਰ ਵੀ ਵੇਖ ਰਿਹਾ ਬਾਈ, ਪਹਿਲਾਂ ਤੁਸੀਂ ਭੱਜ ਕਾਹਤੋਂ ਰਹੇ ਆ ਗੱਲਾਂ ਤੋਂ, ਐਂ ਦੱਸੋ।
ਨਹੀਂ, ਮੈਂ ਭੱਜਦਾ ਨਹੀਂ ਸਰ।
ਨਹੀਂ, ਤੁਸੀਂ ਖੜੇ ਹੀ ਨਹੀਂ, ਉਦੋਂ ਹੀ ਕਹਿੰਦੇ ਕਹਿੰਦੇ ਹੁਣ ਇਹੀ ਬੋਲਣਗੇ, ਐਂ ਕਹਿ ਗਏ।
ਨਹੀਂ, ਮੈਂ ਇੱਧਰ ਮੈਂ ਇੱਧਰ ਗਾਹਕ ਅਟੈਂਡ ਕਰ ਰਿਹਾ ਸੀ ਸਰ।
ਇਹ ਪਤਾ ਕੀ ਕਹਿੰਦੇ, ਤਾਂ ਮੈਨੂੰ ਨਹੀਂ ਬੋਲਣ ਬੋਲਣ ਹੀ ਨਹੀਂ ਦਿੰਦੇ ਕਹਿੰਦੇ।
ਨਹੀਂ ਸਰ, ਐਵੇਂ ਲੱਗਦਾ ਇਹਨਾਂ ਨੂੰ।
ਐਵੇਂ ਹੀ ਕਹਿੰਦੇ ਆ। ਨਹੀਂ ਬਾਈ ਕਹਿੰਦੇ ਮੈਂ ਤਾਂ ਡਰਦਾ ਬੜਾ, ਕਹਿੰਦੇ ਜੇ ਕਹਿਣਗੇ ਫੇਰ ਬੋਲੂੰਗਾ ਮੈਂ।
ਹਾਂਜੀ, ਚੱਲਦੀ ਇਹਨਾਂ ਦੀ ਆ ਘਰ। ਨਹੀਂ ਨਹੀਂ ਸਰ, ਕਿੱਥੇ।
ਕਿਉਂ ਬਾਈ?
ਗੱਲ ਤਾਂ ਸਰ ਤੁਹਾਡੀ ਠੀਕ ਆ। ਤੇ
ਦੇਖੋ ਮੰਨ ਗਏ। ਅੱਛਾ ਬਾਈ ਜੀ, ਆਪਾਂ ਪ੍ਰੋਡਕਟ ਬਾਰੇ ਗੱਲਬਾਤ ਕਰ ਰਹੇ ਹਾਂ। ਤੁਸੀਂ ਦੋਵੇਂ ਮੀਆਂ ਬੀਬੀ ਰਲ ਕੇ ਇਹ ਅਜਿਹਾ business ਖੜਾ ਕਰਤਾ ਕਿ ਤੁਸੀਂ ਕਿਤੇ ਵੀ ਕਰ ਸਕਦੇ ਹੋ, ਜਿਹਦੇ 'ਚ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ।
ਜੀ
ਤੁਸੀਂ ਇਹ ਕਹਿ ਰਹੇ ਹੋ ਕਿ ਸਭ ਕੁਝ ਆਰਗੈਨਿਕ ਆ, ਵਾਕਈ ਸਹੀ ਗੱਲ ਹੈ?
ਜੀ ਬਿਲਕੁਲ ਬਿਲਕੁਲ ਸਹੀ ਗੱਲ ਹੈ ਸਰ।
ਹੂੰ।
ਸੌ ਰੁਪਏ ਦਾ ਸਰ।
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਣੀ ਚਾਹੁੰਦਾ।
ਜੀ।
ਤੇ ਅਸੀਂ ਨਾ ਛੋਲੇ ਪੈਦਾ ਕਰਦੇ ਹਾਂ ਜੀ, ਆਪ
ਜੀ।
ਇਹ ਸਰ ਸੌ,
ਗਰੋ ਕਰਦੇ ਹਾਂ ਛੋਲੇ।
ਹੂੰ।
ਇਹਨਾਂ ਛੋਲਿਆਂ ਤੋਂ ਅਸੀਂ ਵੇਸਣ, ਭੁੱਜੇ ਛੋਲੇ, ਬੂੰਦੀ, ਪਕੌੜੀ, ਪਕੌੜਾ, ਇੰਨੇ ਪ੍ਰੋਡਕਟ ਅਸੀਂ ਇਸ ਇੱਕ ਪ੍ਰੋਡਕਟ ਤੋਂ ਤਿਆਰ ਕਰਦੇ ਹਾਂ।
ਹੂੰ। ਠੀਕ ਹੈ ਜੀ।
ਹਜੇ ਇੱਕ ਪ੍ਰੋਡਕਟ ਬਾਕੀ ਹੈ ਜਿਹੜਾ ਗਰਮੀ ਦੇ ਵਿੱਚ
ਹੂੰ।
ਇਹ ਕਿੱਲੋ, ਇਹ ਅੱਧਾ ਕਿੱਲੋ ਆ।
ਬਹੁਤ ਵਧੀਆ ਹੁੰਦਾ, ਜਿਹਨੂੰ ਆਪਾਂ ਸੱਤੂ ਕਹਿੰਦੇ ਆ, ਛੋਲਿਆਂ ਦਾ ਸੱਤੂ, ਜੌਂ ਦਾ
ਦੋ ਸੌ ਵੀਹ, ਦੋ ਸੌ ਦਾ ਹੀ
ਜੀ।
ਸੱਤੂ, ਜਿਹੜੇ ਠੰਡੇ
ਹੂੰ।
ਲਗਾਵਾਂਗੇ ਤੁਹਾਨੂੰ।
ਹੁੰਦੇ ਆ। ਤੇ ਅੱਜ ਦੀ ਜਿਹੜੀ ਪੀੜ੍ਹੀ ਹੈ ਸ਼ਾਇਦ ਇਸ ਚੀਜ਼ ਨੂੰ ਘੱਟ ਲਾਈਕ ਕਰਦੀ ਹੈ।
ਇਹ ਸੌ ਰੁਪਏ ਦਾ ਅੱਧਾ ਕਿੱਲੋ।
ਜਿਹੜੇ ਪੁਰਾਣੇ ਸਾਡੇ ਬਾਬੇ ਹੁੰਦੇ ਸੀ, ਉਹ ਸਵੇਰੇ ਅਦਰਕ ਦੇ ਵਿੱਚ ਸੱਤੂ ਸੁੱਟ ਕੇ, ਲੱਸੀ ਦੇ ਵਿੱਚ ਸੱਤੂ ਸੁੱਟ ਕੇ ਪੀ ਜਾਂਦੇ ਸੀ ਤੇ ਸਾਰਾ ਸਾਰਾ ਦਿਨ ਕੰਮ ਕਰਦੇ ਸੀ ਤੇ ਉਹਨਾਂ ਨੂੰ ਗਰਮੀ ਨਹੀਂ ਸੀ ਲੱਗਦੀ।
ਹੂੰ। ਬਿਲਕੁਲ ਜੀ।
ਇਹ ਚੀਜ਼ਾਂ ਆਪਾਂ ਮੁੜ ਤੋਂ ਸੁਰਜੀਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਮੇਰਾ ਜਿਹੜਾ ਰੁਝਾਨ ਹੈਗਾ ਉਹ ਕੁਛ ਇਹੋ ਜਿਹੇ ਸ਼ੁਰੂ ਤੋਂ ਇਦਾਂ ਦੇ ਰਿਹਾ, ਮੈਂ ਵੱਡਿਆਂ 'ਚ ਬੈਠਦਾ ਤੇ
ਹੂੰ। ਜੀ।
ਇਹ ਵੀ ਚਾਹੀਦਾ
ਕੁਛ ਸਟੱਡੀ ਇਦਾਂ ਦੀ ਹੈ, ਮੈਂ ਐਮ ਏ ਸਿੱਖੀਜ਼ਮ ਕੀਤੀ ਹੈ ਤੇ ਹੁਣ ਵੀ ਮੈਨੂੰ ਥੋੜਾ ਜਿਹਾ ਹੈਗੀ ਆ ਲਗਾਓ, ਮੇਰੀਆਂ ਪੰਜ ਚਾਰ ਕਿਤਾਬਾਂ
ਜੀ।
ਤੁਹਾਡਾ ਦੋ ਤਿੰਨ ਚਾਰ ਸੌ ਆ।
ਮੇਰੀ ਗੱਡੀ 'ਚ ਹੀ ਹੁੰਦੀਆਂ ਨਾਲ, ਜਦੋਂ ਮੈਂ ਫ੍ਰੀ ਟਾਈਮ ਹੁੰਦਾ, ਹੁਣ ਦੁਪਹਿਰੇ ਗਾਹਕ ਘੱਟ ਜਾਂਦਾ ਤੇ ਉਦੋਂ ਅਸੀਂ ਪੜ੍ਹਦਾ ਮੈਂ ਬੈਠ।
ਹੂੰ।
ਤਾਂ ਮੇਰੀ ਕੋਸ਼ਿਸ਼ ਇਹ ਰਹਿੰਦੀ ਹੈ ਵੀ ਸਾਡਾ ਜਿਹੜਾ ਪੁਰਾਣਾ ਕਲਚਰ ਸੀ, ਜਿਹਦੇ ਵਿੱਚ ਸਾਡੀ ਹੈਲਥ ਸੀ,
ਮਿਰਚ ਉਧਰ ਨੇ।
ਜੀ।
ਵੈਲਥ ਸੀ,
ਇਹ ਸੌ ਰੁਪਏ ਦੇ ਹੈਗਾ ਤਾਂ।
ਹੂੰ।
ਉਹ ਚੀਜ਼ਾਂ ਨੂੰ ਅਸੀਂ ਸਟੱਡੀ ਕਰਕੇ ਤੇ ਅੱਗੇ ਲਿਆਉਣ ਦਾ ਯਤਨ ਕਰਦੇ।
ਬਿਲਕੁਲ। ਦੂਜੇ ਪਾਸੇ ਇਹ ਵੀ ਕਹਿੰਦੇ ਕਿ ਜਿਹੜੀ ਅੱਜ ਦੀ ਕਿਸਾਨੀ ਆ ਉਹ ਘਾਟੇ ਦਾ ਸੌਦਾ ਹੋ ਗਈ, ਕਿਉਂਕਿ ਅਸੀਂ ਫਸਲੀ ਚੱਕਰ 'ਚ ਫਸ ਗਏ ਕਿ ਕਣਕ ਬੀਜਣੀ ਆ, ਝੋਨਾ ਬੀਜਣਾ, ਕਿਉਂ ਨਾ ਅਸੀਂ ਇਦਾਂ ਕਰਕੇ ਜਿਵੇਂ ਤੁਸੀਂ ਛੋਲੇ ਉਗਾ ਰਹੇ ਹੋ ਤਾਂ ਉਹ ਤੋਂ ਅੱਗੇ ਚਾਰ ਪ੍ਰੋਡਕਟ ਤਿਆਰ ਕਰਕੇ ਤੁਸੀਂ ਸੇਲ ਕਰਦੇ, ਕਿ ਹਰ ਕਿਸਾਨ ਕਰ ਸਕਦਾ?
ਬਿਲਕੁਲ ਕਰ ਸਕਦਾ ਸਰ। ਇੱਕ ਸਾਡੇ ਵਡੇਰਿਆਂ ਨੇ ਗੱਲ ਕਹੀ ਸੀ ਵੀ ਜਿਹੜੀ ਹੈਗੀ ਆ ਸਾਡੇ ਜੀਵਨ ਦੀ ਇੱਕ ਜਾਂਚ ਸੀ ਬੜੀ ਕਮਾਲ ਦੀ, ਉਹਦੇ ਵਿੱਚ ਸਾਨੂੰ ਕਿਹਾ ਸੀ ਵੀ ਜਿਹੜੀ ਚਾਕਰੀ ਆ ਉਹ ਨਖਿੱਧ ਆ
ਹੂੰ। ਹੂੰ।
ਤੇ ਉੱਤਮ ਖੇਤੀ, ਮੱਧਮ ਵਪਾਰ, ਨਖਿੱਧ ਚਾਕਰੀ। ਅੱਜ ਅਸੀਂ ਚਾਕਰੀ ਵੱਲ ਨੂੰ ਭੱਜਦੇ ਹਾਂ, ਖੇਤੀ ਨੂੰ ਛੱਡੀ ਜਾਂਦੇ ਹਾਂ।
ਜੀ। ਹੂੰ।
ਹਰ ਬੱਚਾ ਇਹ ਕਹੀ ਜਾਂਦਾ ਵੀ ਇੱਥੇ ਪੰਜਾਬ ਦੇ ਵਿੱਚ ਕੁਝ ਨਹੀਂ ਹੈ, ਤੇ ਜੇ ਅਸੀਂ ਇਹ ਕਹਿ ਕਹਿ ਕੇ ਭੱਜੀ ਗਏ ਤੇ ਪੰਜਾਬ ਅਸੀਂ ਕਿਹਨਾਂ ਦੇ ਹਵਾਲੇ ਕਰ ਰਹੇ ਹਾਂ?
ਹੂੰ।
ਤੁਸੀਂ ਸਿਆਣੇ ਹੋ ਇਸ ਚੀਜ਼ ਤੋਂ।
ਬਿਲਕੁਲ ਜੀ। ਹੂੰ।
ਅਗਲਿਆਂ ਕੋਲੇ ਡਬਲ ਡਬਲ ਆਧਾਰ ਕਾਰਡ ਹੈ, ਇੱਧਰ ਵੀ ਹੈ ਤੇ ਉੱਧਰ ਵੀ ਹੈ ਜਿੱਥੋਂ ਛੱਡ ਕੇ ਆਏ।
ਹੂੰ। ਪੂਰਾ ਫੈਮਿਲੀ।
ਪੂਰੀ ਫੈਮਿਲੀ ਅਗਲੇ ਨੇ ਸੈੱਟ ਕੀਤੀ ਹੈ। ਅਸੀਂ ਹਮ ਦੋ ਹਮਾਰੇ ਦੋ, ਹੁਣ ਸਾਡੇ ਇੱਕੋ ਹੀ ਰਹਿ ਗਿਆ, ਜਿਹੜਾ ਇੱਕ ਹੈਗਾ ਉਹ ਵੀ ਜਹਾਜ਼ ਚੜ ਜਾਂਦਾ ਬਾਰ੍ਹਵੀਂ ਕਰਕੇ। ਤੇ ਇੱਥੇ ਕੀ ਹੋਣਾ ਹੈ? ਤੇ ਅਸੀਂ ਜੇ ਕੋਸ਼ਿਸ਼ ਕਰੀਏ ਆਪਣੀਆਂ ਗਰੋ ਕੀਤੀਆਂ ਚੀਜ਼ਾਂ ਨੂੰ ਪ੍ਰੋਸੈਸ ਕਰੀਏ, ਡੱਬਾ ਬੰਦ ਕਰੀਏ, ਉਹਨਾਂ ਨੂੰ ਲੈ ਕੇ ਆਈਏ ਅਸੀਂ ਬਾਜ਼ਾਰ ਦੇ ਵਿੱਚ।
ਪਹਿਲਾਂ ਬਾਜ਼ਾਰ ਬਹੁਤ ਖਤਮ ਕੀਤੀ ਗਈ, ਫਿਰ ਸਾਡੀ ਹੁਣ ਨਸਲ ਖਤਮ ਕੀਤੀ ਜਾ ਰਹੀ ਹੈ।
ਬਿਲਕੁਲ, ਬਿਲਕੁਲ, ਨਸਲ ਵੀ, ਪਹਿਰਾਵਾ ਸਾਡਾ ਬਦਲ ਦਿੱਤਾ ਗਿਆ, ਸਾਡਾ ਭੋਜਨ ਬਦਲ ਦਿੱਤਾ ਗਿਆ। ਆ ਬਰਗਰ ਪੀਜੇ ਕੌਣ ਖਾਂਦਾ ਸੀ? ਸਾਡੇ ਘਰਾਂ ਦੇ ਵਿੱਚ ਤਾਂ ਭੂਤ ਪਿੰਨੇ ਬਣਦੇ ਹੁੰਦੇ ਸੀ।
ਬਿਲਕੁਲ ਜੀ, ਹੁਣ ਭੂਤ ਪਿੰਨੇ ਪਤਾ ਹੀ ਨਹੀਂ ਕਿਸੇ ਨੂੰ, ਬਿਲਕੁਲ ਜੀ।
ਪਤਾ ਹੀ ਨਹੀਂ ਜੀ।
ਅੱਛਾ, ਜਿਵੇਂ ਭੈਣ ਦੱਸ ਰਹੀ ਸੀ ਕਿ ਕਲਾਸਾਂ ਤਾਂ ਤੁਸੀਂ ਲਾਉਣੀਆਂ ਸੀ ਤੇ ਲਵਾ ਇਹਨਾਂ ਨੂੰ ਦਿੱਤੀਆਂ, ਇਹ ਕੀ ਚੱਕਰ ਬਣਿਆ?
ਜੀ, ਐਕਚੁਅਲੀ ਸਰ ਮੈਂ ਨਾ ਪ੍ਰਚਾਰਕ ਹਾਂ, ਮੈਂ ਕਥਾਵਾਚਕ ਹਾਂ ਤੇ ਕੀਰਤਨ ਵਿਧੀ ਵੀ ਸੇਵਾ ਨਿਭਾਉਂਦਾ ਤੇ ਮੈਂ ਆਪਣਾ ਨਾਮ ਕ੍ਰਿਸ਼ੀ ਵਿਗਿਆਨ ਕੇਂਦਰ ਰੌਣੀ ਵਿਖੇ ਲਿਖਵਾ ਆਇਆ ਵੀ ਮੈਂ ਕਲਾਸਾਂ ਲਾਉਣ ਆਉਂਗਾ।
ਜੀ। ਹੂੰ।
ਤੇ ਉਹ ਫਿਰ ਮੇਰਾ ਕੁਝ ਪ੍ਰੋਗਰਾਮਾਂ ਦੀ ਕੁਝ ਇਹੋ ਜੀ ਲੜੀ ਸੀਗੀ ਵੀ ਮੈਂ ਟਾਈਮ ਨਾ ਕੱਢ ਸਕਿਆ, ਤੇ ਕੁਝ ਮਨ ਵੀ ਨਾ ਬਣਿਆ ਵੀ ਚਲੋ ਕਲਾਸਾਂ ਲਾਵਾਂਗੇ। ਤੇ ਜਿਹੜੇ ਕੀਰਤਨੀਏ ਪਾਠੀ ਰਾਗੀ ਅਸੀਂ ਬੰਦੇ ਹੁੰਦੇ ਆ, ਸਾਨੂੰ ਇਹੋ ਜਿਹੇ ਕੰਮਾਂ 'ਚ ਔਖਾ ਹੋ ਜਾਂਦਾ ਕੰਮ,
ਕਿੱਧਰ ਸਰਫ ਸੋਢੇ 'ਚ ਹੱਥ ਮਾਰਾਂਗੇ,
ਸੋਢੇ 'ਚ ਹੱਥ ਮਾਰਾਂਗੇ। ਤੇ ਉਹ ਫਿਰ ਮੈਂ ਇਹਨਾਂ ਨੂੰ ਭੇਜ ਦਿੱਤਾ। ਜਦੋਂ ਇਹ ਗਏ ਤੇ ਫੂਡ ਪ੍ਰੋਸੈਸ ਦੀਆਂ ਕਲਾਸਾਂ ਚੱਲ ਰਹੀਆਂ ਸੀ, ਇਹਨਾਂ ਨੇ ਉਹ ਕਲਾਸਾਂ ਜੁਆਇਨ ਕੀਤੀਆਂ।
ਜੀ।
ਇੱਕ ਕਿਲੋ ਮੁਰੱਬੇ ਤੋਂ ਫਿਰ ਅਸੀਂ ਕੰਮ ਸ਼ੁਰੂ ਕੀਤਾ। ਉਹ ਜਿਹੜਾ ਇੱਕ ਕਿਲੋ ਮੁਰੱਬਾ ਬਣਾਇਆ ਸੀ ਮੈਂ, ਇਹ ਵੀ ਬੜਾ ਇੰਟਰਸਟਿੰਗ ਚੀਜ਼ ਹੈਗੀ ਆ।
ਜੀ।
ਉਹ ਇੱਕ ਕਿਲੋ ਮੁਰੱਬਾ ਇਹਨਾਂ ਨੇ ਬਣਾ ਕੇ ਤੇ ਫੇਸਬੁੱਕ ਦੇ ਉੱਤੇ ਜੇ WhatsApp ਦੇ ਉੱਤੇ ਸਟੇਟਸ ਲਾਤਾ, ਫੇਸਬੁੱਕ ਤੇ ਫੋਟੋਆਂ ਪਾਤੀਆਂ, ਤੇ ਸਾਨੂੰ ਉਹਦਾ ਆਰਡਰ ਆਇਆ ਵੀ ਸਾਨੂੰ ਦਿਓ ਜੀ।
ਅੱਛਾ ਜੀ।
ਆਰਡਰ ਆਇਆ, ਪਹਿਲਾ ਆਰਡਰ ਆਇਆ ਤੇ ਮੁਰੱਬਾ ਝੁੱਗੇ ਚੋਂ ਕਿਲੋ ਸੀ ਸਾਡੇ ਕੋਲ ਤੇ ਇਹ ਮੈਨੂੰ ਕਹਿੰਦੇ ਵੀ ਹੋਰ ਲਿਆ ਕੇ ਦਿਓ।
ਜੀ।
ਮੈਂ ਦਸ ਕੁ ਕਿਲੋ ਆਮਲੇ ਲਿਆ ਤੇ ਇਹਨਾਂ ਨੂੰ। ਉਦੋਂ ਅਸੀਂ ਬਾਜ਼ਾਰੋਂ ਲਿਆਏ ਸੀ, ਚੀਨੀ ਪਾ ਕੇ ਬਣਾਇਆ ਸੀ ਪਹਿਲੀ ਵਾਰੀ ਜਿਹੜਾ ਬਣਾਇਆ ਸੀ।
ਹੂੰ।
ਉਹਦੇ 'ਚ ਖੰਡ ਪਾਈ, ਬਾਜ਼ਾਰੋਂ ਲਿਆ ਕੇ ਬਣਾਤਾ। ਉਹ ਦਸ ਕਿਲੋ ਬਣਾਇਆ ਸੀ, ਉਹ ਦੋ ਬੰਦੇ ਹੀ ਲੈ ਗਏ, ਪੰਜ ਕਿਲੋ ਇੱਕ ਲੈ ਗਿਆ, ਪੰਜ ਕਿਲੋ ਇੱਕ ਲੈ ਗਿਆ। ਫਿਰ ਇਹ ਮੈਨੂੰ ਕਹਿੰਦੇ ਵੀ ਹੋਰ ਬਣਾਓ, ਹੋਰ ਹੋਰ ਬਣਾਈਏ ਆਪਾਂ। ਇੱਕ ਦਿਨ ਮੈਂ ਸੁੱਤਾ ਪਿਆ ਸੀ ਤੇ ਮੈਨੂੰ ਇਹਨਾਂ ਨੇ ਉਠਾ ਕੇ ਮੈਨੂੰ ਕਹਿੰਦੇ ਵੀ ਆਮਲਾ ਹੋਰ ਚਾਹੀਦਾ, ਤੇ ਮੈਂ ਖਿਜਿਆ ਹੋਇਆ ਸੀ, ਮੇਰੇ ਕੋਲ ਜਿੰਨੇ ਪੈਸੇ, ਮੈਂ ਸੱਤ ਅੱਠ ਕੁਆਂਟਲ ਆਮਲਾ ਲਿਆਤਾ।
ਅੱਛਾ ਜੀ।
ਉਹ ਫਿਰ ਅਸੀਂ ਸਾਰੇ ਆਮਲੇ ਦਾ ਮੁਰੱਬਾ ਪਾਤਾ ਜੀ, ਤੇ ਉਧਰੋਂ ਲੋਕਡਾਊਨ ਲੱਗ ਗਿਆ। ਲੋਕਡਾਊਨ ਲੱਗ ਗਿਆ ਤੇ ਮੈਂ ਫੇਰ ਇਹਨਾਂ ਨੂੰ ਕਿਹਾ, ਮੈਂ ਕਿਹਾ ਹੁਣ ਆਮਲੇ ਹੀ ਖਾਈ ਜਾਇਓ, ਜਿਹੜੇ ਪੈਸੇ ਸੀ ਕੋਲੇ ਉਹ ਤਾਂ ਮੁਰੱਬਾ ਲਿਆਂਦਾ ਬਣਾਤਾ ਆਪਾਂ। ਤੇ ਫਿਰ ਅਸੀਂ ਆਪਦੇ, ਸਾਡੇ ਇੱਕ ਡਾਕਟਰ ਹੈ ਮੈਡਮ ਰਜਨੀ ਗੋਇਲ ਜੀ ਕ੍ਰਿਸ਼ੀ ਵਿਗਿਆਨ ਕੇਂਦਰ ਵਿੱਚ ਜਿਨ੍ਹਾਂ ਤੋਂ ਅਸੀਂ ਸਿੱਖੇ ਆ ਸਾਰਾ ਕੁਝ, ਉਹ ਕਹਿੰਦੇ ਤੁਸੀਂ ਫੇਸਬੁੱਕ ਤੇ ਪਾ ਦਿਓ।
ਜੀ,
ਅਸੀਂ ਫੇਸਬੁੱਕ ਤੇ ਪਾਇਆ। ਫਿਰ ਅਸੀਂ ਜਿਹੜਾ ਪੂਰਾ ਲੋਕਡਾਊਨ ਆ ਉਹਦੇ ਵਿੱਚ ਅਸੀਂ ਹੋਮ ਡਿਲੀਵਰੀਜ਼ ਕੀਤੀਆਂ, ਪੰਜ ਪੰਜ ਦਸ ਦਸ ਕਿਲੋ ਮੁਰੱਬਾ ਸਾਡਾ ਗਿਆ ਤੇ ਉਹ ਸਾਨੂੰ ਪਤਾ ਵੀ ਨਹੀਂ ਲੱਗਿਆ ਵੀ ਹੱਥੋਂ ਹੱਥ ਕਦੋਂ ਵਿਕ ਗਿਆ ਉੱਥੋਂ ਫਿਰ ਅਸੀਂ ਐਸਾ ਸਾਨੂੰ ਪਲੇਟਫਾਰਮ ਮਿਲਿਆ ਇੱਕ, ਤੇ ਅਸੀਂ ਫਿਰ ਪਿੱਛਾ ਮੁੜ ਕੇ ਨਹੀਂ ਦੇਖਿਆ
ਜੀ। ਜੀ। ਵੈਸੇ ਕੁੱਲ ਮਿਲਾ ਕੇ ਇਹ ਕਹਿ ਸਕਦੇ ਕਿ business ਭੈਣ ਹੋਰਾਂ ਦਾ ਤੁਸੀਂ ਸਪੋਰਟ ਕਰ ਰਹੇ ਹੋ।
ਹਾਂਜੀ ਹਾਂ, ਨਾਕਿਆਂ ਤੋਂ ਮੈਂ ਹੀ ਲੰਘਦਾ ਰਿਹਾ ਸਰ।
ਬਿਲਕੁਲ ਨਹੀਂ, ਲੰਘਣਾ ਵੀ ਪੈਣਾ ਬਾਈ ਹਨਾ, ਪਹਿਲਾ ਨਾਕਾ ਤੁਸੀਂ ਤੋੜਿਆ ਸੀ ਸਾਲੀ ਵਾਲਾ।
ਨਹੀਂ ਨਹੀਂ, ਉਹ ਤਾਂ ਗੱਲ ਠੀਕ ਆ, ਉਹ ਵੀ ਤੋੜਿਆ ਸੀ, ਉਹ ਸੌਖਾ ਹੁੰਦਾ, ਉਹ ਤਾਂ ਇੱਕ ਵਾਰੀ ਤੋੜਨਾ ਹੁੰਦਾ ਸਰ। ਲੋਕਡਾਊਨ ਦੇ ਵਿੱਚ ਪੰਜ ਪੰਜ ਨਾਕੇ ਮਿਲਦੇ ਸੀ, ਕਿੱਧਰ ਚੱਲੇ ਆ,
ਡਰ ਵੀ ਹੁੰਦਾ ਸੀ ਬੋਲਣਾ ਪਤਾ ਨਹੀਂ ਕੀ ਹੈ।
ਪਰ ਨਹੀਂ, ਜਦੋਂ ਅਸੀਂ ਦੱਸਦੇ ਸੀ ਨਾ ਵੀ ਅਸੀਂ ਇਦਾਂ ਹੋਮ ਡਿਲੀਵਰੀ ਕਰਨ ਚੱਲੇ ਆ, ਤੇ ਪ੍ਰਸ਼ਾਸਨ ਵਾਲੇ ਜਿਹੜੇ ਸਾਡੇ ਖਾਸ ਕਰਕੇ ਨਾਭੇ ਦੇ ਜਾਂ ਸਾਡੇ ਪਟਿਆਲੇ ਦੇ ਅਧਿਕਾਰੀ ਸੀ, ਬਲਕਿ ਉਹਨਾਂ ਨੇ ਸਾਨੂੰ ਚਾਹ ਪਾਣੀ ਵੀ ਪੁੱਛਣਾ ਵੀ ਯਾਰ ਤੁਸੀਂ ਦੂਰੋਂ ਆਏ ਹੋ, ਕਿਧਰੋਂ ਇੱਧਰ ਉੱਧਰੋਂ ਫਿਰਦੇ ਹੋ, ਤੁਸੀਂ ਕਿਸੇ ਨੂੰ ਖਾਧਾ ਪੀਤਾ ਪਰ ਸਾਨੂੰ ਕਿਸੇ ਨੇ ਕੁਝ ਨਹੀਂ ਕਿਹਾ ਜੀ।
ਮਾਹੌਲ ਸੀ, ਡਰ ਵੀ ਸੀ।
ਸਾਡੇ ਕੋਲੇ ਪਾਸ ਵੀ ਸੀਗੇ ਤੇ ਪਰ ਫਿਰ ਵੀ ਸਾਨੂੰ ਕਿਸ ਕਈ, ਮੈਨੂੰ ਲੱਗਦਾ ਮੈਨੂੰ ਪਾਸ ਵਿਖਾਉਣ ਦੀ ਲੋੜ ਹੀ ਨਹੀਂ ਪਈ ਹੋਣੀ।
ਕਦੇ ਐ ਹੋਇਆ ਪ੍ਰੋਡਕਟ ਬਣਾਉਂਦਾ ਹੁਣ ਮੀਆਂ ਬੀਬੀ ਆ, ਕਦੇ ਨੋਕ ਝੋਕ ਵੀ ਹੋ ਜਾਂਦੀ ਆ?
ਸਰ, ਲੜਨ ਤੱਕ ਪਹੁੰਚ ਜਾਂਦੇ ਜੀ।
ਅੱਛਾ, ਇਹੀ ਲੜਦੇ ਹੋਣਗੇ, ਤੁਸੀਂ ਤਾਂ ਭਲੇ ਮਾਨਸ ਲੱਗਦੇ ਹੋ।
ਲੜਨ ਤੱਕ। ਮੈਂ ਵੀ ਲੜ ਪੈਂਦਾ ਸਰ।
ਮੰਨ ਗਏ ਜੀ ਹੁਣ? ਸਹੀ ਗੱਲ।
ਇਹ ਲੜਦੇ ਨੇ ਸਰ।
ਅੱਛਾ ਜੀ।
ਹਾਂਜੀ।
ਤੁਸੀਂ ਨਹੀਂ ਲੜਦੇ?
ਨਹੀਂ।
ਪੱਕੀ ਗੱਲ ਹੈ?
ਪੱਕੀ ਗੱਲ ਹੈ ਸਰ।
ਵੇਖ ਲਓ ਬਾਈ, ਤੁਸੀਂ ਲੜਦੇ ਹੋ।
ਸਰ, ਇਹ ਜਿਹੜਾ ਸਾਡਾ ਕੰਮ ਹੈ ਨਾ, ਮੰਨ ਲਓ ਵੀ ਅਸੀਂ ਜੂਸ ਬਣਾਉਣਾ ਰੱਖ ਲਿਆ, ਜੂਸ ਬਣਾਉਣਾ ਰੱਖ ਲਿਆ ਤੇ ਉਹਨੂੰ ਅ, ਅਸੀਂ ਪ੍ਰੋਸੈਸ ਕੀਤਾ ਫਰੂਟ ਨੂੰ, ਜੂਸ ਬਣ ਗਿਆ, ਉਹਨੂੰ ਬੋਤਲਾਂ ਭਰਦਿਆਂ ਰਾਤ ਨੂੰ ਬਾਰਾਂ ਇੱਕ ਇੱਕ ਵੀ ਵੱਜ ਜਾਂਦਾ ਜੀ।
ਹਾਂ, ਹੂੰ ਬਿਲਕੁਲ।
ਤੇ ਜਦੋਂ ਬੰਦਾ ਮਤਲਬ ਤੜਕੇ ਤਿੰਨ ਜਾਂ ਚਾਰ ਵਜੇ ਦੇ ਦਾ ਲੱਗਿਆ ਹੋਇਆ, ਰਵਾਰ ਦੁਬਾਰਾ ਰਾਤ ਨੂੰ ਇੱਕ ਵੱਜ ਗਿਆ, ਉਹ ਖਿਜਣਾ ਕੁਦਰਤੀ ਨਾਰਮਲੀ ਆ, ਖਿੱਚ ਜਾਂਦੇ ਇੱਕ ਦੂਜੇ।
ਨਾਰਮਲੀ ਹੈ। ਇੱਕ ਹੋਰ ਗੱਲ ਭੈਣੇ, ਕਿਉਂਕਿ ਔਰਤਾਂ ਨੂੰ ਤਾਂ ਘਰ ਦੇ ਕੰਮਾਂ ਦਾ ਬੜਾ ਹੋ ਜਾਂਦਾ, ਤੁਸੀਂ ਘਰ ਦੇ ਕੰਮ ਵੀ ਕਰਨੇ ਹੁੰਦੇ ਆ ਹਨਾ, ਤੇ ਉਹ ਇਹ ਮੈਨੇਜ ਕਰ ਲੈਂਦੇ ਹੋ, ਕਿਵੇਂ ਕਰਦੇ ਹੋ? ਨਹੀਂ ਤਾਂ ਇਹ ਹੁੰਦਾ ਕਿ ਮੈਂ ਹੁਣ ਕੀ ਰੋਟੀ ਬਣਾਵਾਂ, ਹੁਣ ਫਿਰ ਇੱਧਰ ਵੀ ਔਲੇ ਵੀ ਕ- ਕੱਚੀ ਰਾ।
ਸਰ, ਪਹਿਲਾਂ ਅ, ਅਸੀਂ ਪੂਰੀ ਫੈਮਿਲੀ ਰਲ ਕੇ ਕੰਮ ਕਰਦੇ ਸੀ, ਬੱਚੇ ਸਾਡੇ ਦੋਨੋਂ ਹਸਬੈਂਡ ਵਾਈਫ, ਛੋਟਾ ਸੀ ਕੰਮ।
ਹੂੰ
ਹੁਣ ਮੇਰੇ ਨਾਲ ਗਿਆਰਾਂ ਲੇਡੀਜ਼ ਕੰਮ ਕਰ ਰਹੀਆਂ ਨੇ ਇਸ ਟਾਈਮ।
ਓਕੇ ਜੀ।
ਹਾਂਜੀ, ਆਹ ਸਾਡਾ ਐਸਐਚਜੀ ਗਰੁੱਪ ਬਣਿਆ ਹੋਇਆ, self ਹੈਲਪ ਗਰੁੱਪ।
ਹੂੰ ਜੀ।
ਤਾਂ ਲੇਡੀਜ਼ ਜਿਹੜੇ ਕੰਮ ਦੀ ਮਾਹਰ ਆ, ਕਿਉਂਕਿ ਸਾ- ਉਹਨੂੰ ਉਹ ਕੰਮ ਦਿੱਤਾ ਜਾਂਦਾ, ਹਾਂਜੀ।
ਹੂੰ ਉਹਨੂੰ ਉਹ ਕੰਮ ਦਿੱਤਾ ਜਾਂਦਾ। ਜੀ।
ਤੇ ਕੋਲੇ ਜਿਵੇਂ ਕਿ ਆਪਾਂ ਹੈੱਡ ਸ਼ੈਫ ਦੇ ਤੌਰ ਤੇ ਉਹਨਾਂ ਤੋਂ ਕੰਮ ਕਰਵਾ ਲਈਦਾ ਏ।
ਠੀਕ ਹੈ ਜੀ।
ਹਾਂਜੀ, ਟੋਟਲੀ ਆਪ ਜਿਹੜੀ ਇਹਦੇ ਵਿੱਚ ਟੀਐਸਐਸ ਚੈੱਕ ਕਰਨੀ ਆ, ਜਿੰਨਾ ਲੈਬ ਦਾ ਕੰਮ, ਉਹ ਸਾਰਾ ਆਪਾਂ ਖੁਦ ਕਰਦੇ ਆ।
ਤੁਸੀਂ ਜਾਣੀ ਕਿ ਨਾਲ ਗਿਆਰਾਂ ਹੋਰ ਔਰਤਾਂ ਨੂੰ ਵੀ ਰੁਜ਼ਗਾਰ ਬਣਾ ਦਿੱਤਾ।
ਹਾਂਜੀ ਹਾਂਜੀ ਸਰ, ਹਾਂਜੀ।
ਠੀਕ ਹੈ ਜੀ। ਸਭ ਤੋਂ ਵੱਧ ਵਿਕਦੀ ਕਿਹੜੀ ਹੈ? ਜਿਵੇਂ ਹੁਣ ਸੀਜ਼ਨ ਦੀ ਗੱਲ ਕਰੀਏ, ਥੋੜਾ ਗਰਮੀ ਦੇ ਦਿਨ ਆ, ਤਾਂ ਕਿਹੜੀ ਪ੍ਰੋਡਕਟ ਆ ਜਿਹੜਾ ਕਿਹੜਾ ਪ੍ਰੋਡਕਟ ਆ ਜਿਹੜਾ ਹੁਣ ਵੱਧ ਸੇਲ ਹੁੰਦਾ?
ਸਰ, ਅ, ਤਕਰੀਬਨ ਤਾਂ ਸਾਰੇ ਪ੍ਰੋਡਕਟ ਹੀ ਵਧੀਆ ਸੇਲ ਹੋ ਰਹੇ ਨੇ, ਸ਼ਰਬਤ, ਜੂਸ ਤੇ ਇਹ ਜ਼ਿਆਦਾ ਸੇਲ ਹੋ ਰਹੇ ਨੇ।
ਜੀ।
ਹਾਂਜੀ।
ਇਧਰ ਮੈਂ ਵੇਖਿਆ ਅਚਾਰ ਵਗੈਰਾ, ਮੁਰੱਬੇ ਵੀ ਤੁਹਾਡੇ ਆਪਣੇ ਪਾਏ ਹੋਏ ਨੇ।
ਮੁਰੱਬੇ ਵੀ- ਹਾਂਜੀ, ਹਾਂਜੀ।
ਮੁਰੱਬਾ ਕਿਹੜਾ ਕਿਹੜਾ ਜੀ?
ਹਾਂਜੀ, ਦੇਸੀ ਖੰਡ ਦੇ ਵਿੱਚ। ਆਪਣੇ ਕੋਲੇ ਆਮਲੇ ਦਾ ਮੁਰੱਬਾ ਏ ਤੇ ਬਾਂਸ ਦਾ ਏ, ਸੇਬ ਦਾ ਮੁਰੱਬਾ ਏ, ਬੇਲਗਿਰੀ ਦਾ ਮੁਰੱਬਾ ਏ, ਹਰੜ ਦਾ ਏ ਤੇ ਕਰੋਂਦੇ ਦਾ।
ਜੀ। ਜੀ। ਜੀ।
ਹਾਂਜੀ।
ਤੇ ਜੇ ਆਪਾਂ ਊਂ ਕੋਈ ਵੀਰ ਭਰਾ ਹੁਣ ਆਪਣਾ ਥੱਲੇ ਨੰਬਰ ਵੀ ਚੱਲੇਗਾ, ਖਰੀਦਣਾ ਚਾਹੁੰਦਾ ਹੈ ਮੁਰੱਬਿਆਂ ਨੂੰ, ਤੇ ਇਹਨਾਂ ਦੀ ਕੀਮਤ ਬਾਰੇ ਜ਼ਰੂਰ ਦੱਸ ਦਿਓ ਵੀ ਕਿੰਨੀ ਪੈਕਿੰਗ ਦੀ ਕਿੰਨੀ ਕੀਮਤ ਹੈ।
ਆਪਾਂ ਸਰ ਅ, ਮੁਰੱਬਿਆਂ ਤੇ ਡਿਸਕਾਊਂਟ ਦੇ ਰਹੇ ਹਾਂ ਸਾਰਿਆਂ ਨੂੰ।
ਉਹ ਚੱਕ ਕੇ ਜ਼ਰੂਰ ਦਿਖਾ ਦਿਓ।
ਜਿਵੇਂ ਕਿ ਔਲੇ ਦਾ ਮੁਰੱਬਾ ਸਾਡਾ, ਇਹ ਦੇਸੀ ਖੰਡ ਦੇ ਵਿੱਚ ਬਣਿਆ ਹੋਇਆ, ਦੋ ਸੌ ਚਾਲੀ ਰੁਪਏ ਕਿਲੋ, ਆਪਾਂ ਦੋ ਸੌ ਰੁਪਏ ਦਾ ਕਿਲੋ ਦੇ ਰਹੇ ਹਾਂ।
ਜੀ। ਜੀ, ਚਾਲੀ ਰੁਪਏ ਦਾ ਡਿਸਕਾਊਂਟ ਹੈ ਹੁਣ ਇਸ ਸਮੇਂ।
ਹਾਂਜੀ ਹਾਂਜੀ ਹਾਂਜੀ।
ਲਓ ਬਈ, ਜਲਦੀ ਜਲਦੀ ਆਰਡਰ ਕਰੋ। ਆ ਤੁਸੀਂ ਦੇਖ ਸਕਦੇ ਹੋ ਔਲੇ ਦਾ ਮੁਰੱਬਾ ਤੇ ਢਾਈ ਸੌ ਰੁਪਏ ਦਾ, ਵੈਸੇ ਹੁਣ ਤੁਹਾਨੂੰ ਦੋ ਸੌ ਦਾ ਮਿਲ ਜਾਣਾ। ਹੋਰ ਕਿਹੜਾ ਮੁਰੱਬਾ ਜੀ ਆਪਣੇ ਕੋਲੇ?
ਆਪਣੇ ਕੋਲੇ ਬਾਂਸ ਦਾ ਮੁਰੱਬਾ ਹੈ ਜੀ।
ਜੀ।
ਤਿੰਨ ਸੌ ਰੁਪਏ ਕਿਲੋ ਆਪਣਾ।
ਹੂੰ
ਤੇ ਕਿਸਾਨ ਬਾਜ਼ਾਰ 'ਚ ਆਪਾਂ ਦੋ ਸੌ ਪੰਜਾਹ ਦਾ ਹੀ ਦਿੰਨੇ ਆ।
ਠੀਕ ਹੈ ਜੀ।
ਹਾਂਜੀ।
ਲਓ, ਇਹ ਵੀ ਢਾਈ ਸੌ ਦਾ ਮਿਲ ਜਾਣਾ, ਤਿੰਨ ਸੌ।
ਤੇ ਸੇਬ ਦਾ ਮੁਰੱਬਾ ਵੀ ਆਪਾਂ ਢਾਈ ਸੌ ਦਾ ਹੀ ਦਿੰਨੇ ਆ, ਤਿੰਨ ਸੌ ਵਾਲਾ। ਹਾਂਜੀ, ਇਹ ਰੈੱਡ ਐਪਲ ਦਾ ਮੁਰੱਬਾ ਬਣਿਆ ਹੋਇਆ।
ਓਕੇ ਜੀ।
ਹਾਂਜੀ, ਤੇ ਆਪਣਾ ਜਿਹੜਾ ਬੇਲ ਬੇਲਗਿਰੀ ਦਾ ਮੁਰੱਬਾ ਇਹ ਤਿੰਨ ਸੌ ਸੱਠ ਰੁਪਏ ਕਿਲੋ ਆ ਜੀ।
ਜੀ।
ਇੱਕ ਬਿਲਕੁਲ ਕੱਚੇ ਬੇਲ ਦਾ ਪੈਂਦਾ ਹੈ ਮੁਰੱਬਾ।
ਜੀ।
ਇਹ ਤਿੰਨ ਸੌ ਦਾ ਦਿੰਨੇ ਆ ਕਿਲੋ।
ਓਕੇ ਜੀ।
ਹਾਂਜੀ।
ਇਹ ਇਹ ਤੇ ਵੀ ਡਿਸਕਾਊਂਟ ਹੈ?
ਹਾਂਜੀ।
ਜਾਣੀ ਕਿ ਮੁਰੱਬਿਆਂ ਤੇ ਸਾਰਿਆਂ ਤੇ ਡਿਸਕਾਊਂਟ ਹੈ।
ਹਾਂਜੀ ਹਾਂਜੀ ਸਰ, ਹਾਂਜੀ।
ਬਾਈ ਜੀ, ਇਹਨਾਂ ਦੇ ਫਾਇਦਿਆਂ ਬਾਰੇ ਜ਼ਰੂਰ ਦੱਸੋ, ਜਿਵੇਂ ਆ ਬਾਂਸ ਦਾ ਮੁਰੱਬਾ, ਇਹ ਹੁਣ ਕਈ ਬਿਮਾਰੀਆਂ ਤੋਂ ਵੀ ਫਾਇਦੇਮੰਦ ਆ ਸਰੀਰ ਵਾਸਤੇ, ਉਹ ਫਾਇਦੇ ਜ਼ਰੂਰ ਦੱਸੋ ਨਾਲ ਨਾਲ।
ਜਿਹੜਾ ਬਾਂਸ ਦਾ ਮੁਰੱਬਾ ਸਰ, ਇਹ ਸਾਡੀ ਹੱਡੀ ਵਾਸਤੇ, ਸਾਡੀ ਹੱਡੀ ਨੂੰ ਮਜ਼ਬੂਤ ਕਰਨ ਵਾਸਤੇ, ਜਿੰਨੇ ਸਾਡੇ ਚ ਲਿਗਾਮੈਂਟ ਹੁੰਦੇ ਆ, ਜਦੋਂ ਵੱਧਦੀ ਉਮਰ ਦੇ ਨਾਲ ਜਾਂ ਕਈ ਵਾਰੀ ਛੋਟੀ ਉਮਰ ਦੇ ਵਿੱਚ ਵੀ ਜੇ ਸਾਨੂੰ ਕੈਲਸ਼ੀਅਮ ਪੂਰਾ ਨਾ ਮਿਲੇ, ਜੇ ਸਾਨੂੰ ਫਾਸਫੋਰਸ ਜ਼ਿੰਕ ਪੂਰਾ ਨਾ ਮਿਲੇ, ਕਈ ਵਾਰੀ ਮਾਂ ਦੇ ਅੰਦਰੋਂ ਹੀ ਬੱਚੇ ਨੂੰ ਪੂਰਾ ਨਹੀਂ ਮਿਲਦਾ ਇਹ, ਤੇ ਇਹ ਸਾਡੀਆਂ ਹੱਡੀਆਂ ਮ- ਕਮਜ਼ੋਰ ਰਹਿ ਜਾਂਦੀਆਂ ਸਰ।
ਹੂੰ ਇਹ ਹੱਡ ਕੋਈ ਨਹੀਂ, ਕੋਈ ਵੀ ਖਾ ਸਕਦਾ, ਬੱਚੇ ਨੂੰ
ਕੋਈ ਵੀ ਖਾ ਸਕਦਾ, ਕੋਈ ਵੀ ਖਾ ਸਕਦਾ।
ਜੀ।
ਤੇ ਉਸ ਤੋਂ ਇਲਾਵਾ ਇਹ ਮ, ਜਿਹੜੇ ਜੈਂਟਸ ਹੁੰਦੇ ਆ, ਮਰਦਾਂ ਵਾਸਤੇ ਜਿਹੜਾ ਇਹ ਮੁਰੱਬਾ ਹੈਗਾ, ਇਹ ਅ, ਸਾਡੀ ਅ, ਮਤਲਬ ਜੀਵਨ ਦੀ ਜਾਂਚ ਨੂੰ ਵਧੀਆ ਰੱਖਣ ਵਾਸਤੇ ਹੈ ਸਰ।
ਬਿਲਕੁਲ ਜੀ।
ਹਾਂਜੀ, ਵਿਆਹੁਤਾ ਜੀਵਨ ਨੂੰ ਬਹੁਤ ਅੱਛਾ ਰੱਖਣ ਵਾਸਤੇ ਹੈ ਜੀ।
ਜੀ ਇਹ ਜਿਹੜਾ ਬਾਂਸ ਦਾ ਮੁਰੱਬਾ, ਇਹ ਬਹੁਤ ਵਧੀਆ ਮਰਦਾਂ ਵਾਸਤੇ ਵੀ, ਮਰਦਾਨਾ ਤਾਕਤ ਵਾਸਤੇ ਵੀ ਅੱਛਾ, ਤੇ ਬੱਚਿਆਂ ਨੂੰ ਵੀ ਦੇ ਸਕਦੇ ਹੋ, ਕਿਉਂਕਿ ਲਿਗਾਮੈਂਟ ਵਾਸਤੇ, ਹੱਡੀਆਂ ਵਾਸਤੇ, ਸਰੀਰ ਦੇ ਸਾਰੀ ਕੁੱਲ ਮਿਲਾ ਕੇ ਸਾਰੀਆਂ ਚੀਜ਼ਾਂ ਵਾਸਤੇ ਚੰਗਾ।
ਮਰਦਾਂ ਵਾਸਤੇ। ਸਾਰੀਆਂ ਵਾਸਤੇ। ਉਸ ਤੋਂ ਬਾਅਦ ਇਹ ਗੁਲਕੰਦ ਹੈ ਜੀ, ਮਿਸ਼ਰੀ ਚ ਬਣਿਆ ਹੋਇਆ ਜੀ।
ਇਹਨਾਂ 'ਚ ਕੀ ਹੈ ਜੀ? ਜੀ।
ਆਮ ਕਰਕੇ ਆਪਾਂ ਬਾਜ਼ਾਰੋਂ ਲੈਂਦੇ ਆ, ਉਹਦੇ ਵਿੱਚ ਚੀਨੀ ਪਾਈ ਹੁੰਦੀ ਹੈ ਜਾਂ ਸਕਰੀਨ 'ਚ ਹੀ ਬਣਾ ਦਿੰਦੇ ਆ ਜੀ।
ਹੂੰ
ਇਹ ਆਪਾਂ ਧਾਗੇ ਵਾਲੀ ਮਿਸ਼ਰੀ ਚ ਬਣਾਉਂਦੇ ਆ ਔਰ ਸਨ ਹੀਟਡ ਹੈ ਸਰ ਇਹ।
ਜੀ।
ਆਪਾਂ ਇਹਦੇ ਚ ਗੁਲਾਬ ਦੇ ਫੁੱਲ ਮਿਲਾ ਕੇ ਇਹਨੂੰ ਛੱਤ ਦੇ ਉੱਪਰ ਰੱਖਦੇ ਨੇ, ਅਠਾਈ ਤੋਂ ਤੀਹ ਬੱਤੀ ਦਿਨ ਲੱਗਦੇ।
ਟਾਈਮ ਬਹੁਤ ਲੱਗ ਜਾਂਦਾ।
ਤੀਹ ਬੱਤੀ ਦਿਨ ਲੱਗਦੇ ਸਰ।
ਇੱਕ ਮਹੀਨਾ ਪ੍ਰੋਪਰ।
ਹਾਂਜੀ, ਇਹ ਹੌਲੀ ਹੌਲੀ ਇਹ ਜਿਹੜੀ ਮਿਸ਼ਰੀ ਹੁੰਦੀ ਹੈ ਵਿੱਚ ਮੈਲਟ ਹੋ ਜਾਂਦੀ ਹੈ ਜੀ ਤੇ ਘੁਲ ਜਾਂਦੀ ਹੈ ਜੀ ਵਿੱਚ। ਮਿਸ਼ਰੀ ਵੀ ਠੰਡੀ ਹੁੰਦੀ ਹੈ ਤੇ ਗੁਲਾਬ ਦੀਆਂ ਪੱਤੀਆਂ ਵੀ ਠੰਡੀਆਂ ਹੁੰਦੀਆਂ, ਦੋਨੋਂ ਠੰਡੀਆਂ ਚੀਜ਼ਾਂ ਮਿਲਾ ਕੇ ਆਪਾਂ ਇਹਨੂੰ ਤਿਆਰ ਕਰਦੇ।
ਜੀ ਹਾਂਜੀ, ਅੱਗੇ ਆਪਾਂ ਮੁਰੱਬੇ ਵੱਲ ਆਉਂਦੇ ਹਾਂ।
ਅ, ਉਸ ਤੋਂ ਆਪ- ਬਾਅਦ ਆਪਣੇ ਕੋਲੇ ਸੇਬ ਦਾ ਮੁਰੱਬਾ ਸਰ।
ਜੀ।
ਸੇਬ ਦਾ ਮੁਰੱਬਾ ਵੀ ਠੰਡਾ ਹੁੰਦਾ ਔਰ ਤਾਕਤ ਹੁੰਦੀ ਹੈ ਇਹਦੇ ਵਿੱਚ ਬਹੁਤ ਸਾਰੀ। ਤੇ ਇਹ ਸਾਡੀ ਮੈਂਟਲੀ ਹੈਲਥ ਵਾਸਤੇ ਵੀ ਬਹੁਤ ਅੱਛਾ ਹੁੰਦਾ ਹੈ।
ਜੀ।
ਅੱਖਾਂ ਵਾਸਤੇ, ਸਾਡੀਆਂ ਸਕਿਨ ਵਾਸਤੇ, ਸਾਡੇ ਔਰ ਉਸ ਤੋਂ ਇਲਾਵਾ ਸਾਡਾ ਜਿਹੜਾ ਪੇਟ ਹੈ ਉਹਦੇ ਲਈ ਬਹੁਤ ਅੱਛਾ ਹੁੰਦਾ ਹੈ।
ਜੀ।
ਤੇ ਉਸ ਤੋਂ ਇਲਾਵਾ ਅ, ਬਿੱਲ ਹੈ ਸਰ, ਇਹ ਬਿੱਲ ਦਾ ਮੁਰੱਬਾ ਹੈ। ਇਹ ਅ, ਗਰਮੀਆਂ ਵਿੱਚ ਇਹਦੇ ਨਾਲੋਂ ਠੰਡੀ ਚੀਜ਼ ਕੋਈ ਨਹੀਂ ਹੈ ਸਰ।
ਜੀ।
ਇਹਦੇ ਵਿੱਚ ਫਾਈਬਰ ਵੀ ਬਹੁਤ ਹੁੰਦਾ ਹੈ। ਜਿਹੜੇ ਬੰਦਿਆਂ ਨੂੰ ਕਨਸਟੀਪੇਸ਼ਨ ਦੀ ਪ੍ਰੋਬਲਮ ਹੈ, ਇਹ ਕਨਸਟੀਪੇਸ਼ਨ ਵਾਲੇ ਮਰੀਜ਼ਾਂ ਵਾਸਤੇ ਬਹੁਤ ਅੱਛਾ ਹੈ। ਜਿਨ੍ਹਾਂ ਲੋਕਾਂ ਨੂੰ ਬਵਾਸੀਰ ਦੀ ਪ੍ਰੋਬਲਮ ਹੈ, ਉਹਦੇ ਵਾਸਤੇ ਬਹੁਤ ਅੱਛਾ ਹੈ। ਤੇ ਬ- ਬਾਕੀ ਉਸ ਤੋਂ ਇਲਾਵਾ ਸਾਡੀ ਜਿਹੜੀ ਗਟ ਹੈਲਥ ਹੈ, ਉਹਦੇ ਲਈ ਇਹ ਬਹੁਤ ਵਧੀਆ ਹੈ, ਸਕਿਨ ਵਾਸਤੇ ਬਹੁਤ ਵਧੀਆ ਹੈ। ਇੱਕ ਇਹਦਾ ਹੋਰ ਬਹੁਤ ਵੱਡਾ ਫਾਇਦਾ ਹੈ।
ਜੀ।
ਅੱਜ ਨਾ ਤਕਰੀਬਨ ਸੌ ਦੇ ਵਿੱਚੋਂ ਤਕਰੀਬਨ ਵੀਹ ਜਾਂ ਪੱਚੀ ਬੰਦੇ ਉਹ ਹੁੰਦੇ ਆ ਜਿਨ੍ਹਾਂ ਦੇ ਲ- ਜਿਹੜੇ ਐਲ ਫੋਰ ਐਲ ਫਾਈਵ ਜਿਹੜੇ ਆ ਲੱਕ ਦੇ ਹੱਡੀ, ਰੀੜ੍ਹ ਦੀ ਹੱਡੀ ਦੇ ਮਣਕੇ ਜਿਹੜੇ ਅਪਸੈਟ ਹੋਏ ਰਹਿੰਦੇ ਆ।
ਜੀ।
ਇਹ ਸਾਡੀ ਰੀੜ੍ਹ ਦੀ ਹੱਡੀ ਵਾਸਤੇ ਬਹੁਤ ਅੱਛਾ ਹੈਗਾ ਸਰ। ਜਦੋਂ ਸਾਡੇ ਘਰਾਂ ਵਿੱਚ ਬੱਚੇ ਜਨਮ ਲੈਂਦੇ ਆ ਤੇ ਮਾਂ ਵਾਸਤੇ ਇੱਕ ਪੰਜੀਰੀ ਬਣਾਈ ਜਾਂਦੀ ਹੈ, ਉਹਦੇ ਵਿੱਚ ਬਿਲ ਗੁੱਦ ਸਪੈਸ਼ਲ ਪਾਈ ਜਾਂਦੀ ਆ ਤਾਂ ਕਿ ਜਿਹੜੀ ਉਹਦੀ ਅ, ਰੀੜ੍ਹ ਦੀ ਹੱਡੀ ਆ, ਕਈ ਵਾਰੀ ਆਪਰੇਟ ਹੋਇਆ ਹੁੰਦਾ ਹੈ ਜਾਂ ਉਂਝ ਵੀ ਜਦੋਂ ਬੱਚੇ ਨੂੰ ਮਾਂ ਜਨਮ ਦਿੰਦੀ ਹੈ ਨਾ, ਤੇ ਬਹੁਤ ਸਾਰੀਆਂ ਪੀੜਾ ਤੇ ਦਰਦਾਂ ਦੇ ਵਿੱਚ ਦੀ ਉਹ ਨਿਕਲਦੀ ਹੈ, ਤੇ ਉਹਦੇ ਸਰੀਰ ਨੂੰ ਦੁਬਾਰਾ ਤੋਂ ਮਤਲਬ ਆਪਾਂ ਕਹਿ ਦਈਏ ਵੀ ਖੜਾ ਕਰਨ ਵਾਸਤੇ ਆਪਾਂ ਉਹ ਦਵਾਈਆਂ ਰਲਾ ਕੇ ਦਿੰਨੇ ਆ ਤੇ ਬਿਲਗੁੱਦ ਜ਼ਰੂਰ ਪਾਈ ਜਾਂਦੀ ਹੈ।
ਬਿਲਕੁਲ।
ਬੜਾ ਤਾਕਤਵਰ ਚੀਜ਼ ਹੈ ਸਰ ਇਹ।
ਬਿਲਕੁਲ।
ਬਹੁਤ ਤਾਕਤਵਰ ਹੈ।
ਮੈਂ ਵੇਖ ਰਿਹਾ ਵੀ ਤੁਸੀਂ ਨਾਲ ਨਾਲ ਇਹ ਖਾਣ ਵਾਲਾ ਸਮਾਨ ਨਹੀਂ, ਇਹ ਤਾਂ ਦਵਾਈਆਂ ਵਰਦਾਨ ਵੀ ਹੈ ਇੱਕ।
ਵੀ ਹੈ। ਇਹ ਮੇਰੇ ਕੋਲੇ ਸਰ ਹਰੜ ਦਾ ਮੁਰੱਬਾ ਤੇ ਆਯੁਰਵੇਦ ਵਿੱਚ ਇਹਨੂੰ ਹਰਿਤਕੀ ਕਿਹਾ ਜਾਂਦਾ ਤੇ ਇਹਨੂੰ ਪੇਟ ਦੀ ਮਾਂ ਵੀ ਕਿਹਾ ਜਾਂਦਾ।
ਜੀ। ਹੂੰ ਜੀ।
ਤੇ ਮੈਂ ਅਕਸਰ ਕਹਿੰਦਾ ਹੁੰਦਾ ਵੀ ਮੌਤ ਨੂੰ ਛੱਡ ਕੇ ਬਾਕੀ ਸਾਰੇ ਮਸਲਿਆਂ ਦਾ ਹੱਲ ਹੈ ਜੀ।
ਹੂੰ ਅੱਛਾ ਜੀ।
ਜਿਹੜੀ ਹਰੜ ਹੈ, ਹਰੜ ਜਿਹੜੀ ਹੈ ਮੌਤ ਨੂੰ ਛੱਡ ਕੇ ਸਾਰੇ ਮਸਲਿਆਂ ਦਾ ਹੱਲ ਹੈ। ਇਹ ਕੈਂਸਰ ਤੱਕ ਦੇ ਸੈੱਲਸ ਨੂੰ ਜਿਹੜਾ ਸਾਡੇ ਸਰੀਰ ਦੇ ਵਿੱਚ ਪੈਦਾ ਹੋਣ ਤੋਂ ਬਚਾ ਦਿੰਦੀ ਹੈ। ਅੱਜ ਕੱਲ ਮਿੱਠਾ ਵਗੈਰਾ ਲੋਕ ਬਹੁਤ ਜ਼ਿਆਦਾ ਖਾ ਰਹੇ ਨੇ ਤੇ ਜਿਹੜਾ ਆਰਟੀਫੀਸ਼ੀਅਲ ਮਿੱਠਾ, ਜਿਵੇਂ ਚੀਨੀ ਹੋ ਗਈ ਜਾਂ ਹੋਰ ਸਕਰੀਨਾਂ ਹੋ ਗਈਆਂ, ਹੋਰ ਕਈ ਤਰ੍ਹਾਂ ਦੇ ਆਈਸਕ੍ਰੀਮ ਦਾ ਮੈਂ ਇੱਕ ਦੇਖਿਆ ਵੀ ਉਹ ਸਾਲ-ਸਾਲ ਪਹਿਲਾਂ ਬਣਾ ਕੇ ਰੱਖ ਦਿੰਦੇ ਆ, ਵਿੱਚ ਬਹੁਤ ਸਾਰੇ ਕੈਮੀਕਲ ਪਾਏ ਹੁੰਦੇ ਤੇ ਅਸੀਂ ਬੜੇ ਸਵਾਦ ਨਾਲ ਖਾਂਦੇ ਹਾਂ।
ਬਿਲਕੁਲ ਜੀ।
ਲੇਕਿਨ ਉਹੋ ਜਿਹੀਆਂ ਚੀਜ਼ਾਂ ਜਾ ਕੇ ਅੰਦਰ ਕੈਂਸਰ ਪੈਦਾ ਕਰਦੀਆਂ।
ਹੂੰ
ਤੇ ਇਹ ਜਿਹੜੀ ਹਰੜ ਹੈ ਸਰ, ਇਹ ਬਹੁਤ ਲਾਹੇਵੰਦ ਹੈ ਇਹਨੇ ਪੇਟ ਵਾਸਤੇ, ਸਾਡੀਆਂ ਹੱਡੀਆਂ ਵਾਸਤੇ, ਸਾਡੇ ਦੰਦਾਂ ਵਾਸਤੇ, ਹਾਰਟ ਹੈਲਥ ਵਾਸਤੇ, ਸਾਡੇ ਵਾਲਾਂ ਵਾਸਤੇ, ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਇਹਦੇ ਫਾਇਦੇ ਹੀ ਫਾਇਦੇ।
ਜੀ।
ਇਹਦੇ ਇੱਕ ਵੀ ਨੁਕਸਾਨ ਆਯੁਰਵੇਦ ਰਾਹੀਂ ਤੁਸੀਂ ਸਟੱਡੀ ਕਰੋਗੇ, ਹਰੜ ਦਾ ਇੱਕ ਵੀ ਨੁਕਸਾਨ ਨਹੀਂ ਹੈ ਸਰ। ਇਹਨੂੰ ਸਰਦੀ ਗਰਮੀ ਜਿਹੜੇ ਮਰਜ਼ੀ ਮੌਸਮ 'ਚ ਖਾਓ। ਹੁਣ ਗਰਮੀ ਹੈ, ਇਹਨੂੰ ਭਿਉਂਦੇ ਹੋ ਸਰ, ਮੁਰੱਬਾ ਹੈ ਨਾ ਜਿਹੜਾ, ਇਹਨੂੰ ਭਿਉਂਦੇ ਹੋ ਤੁਸੀਂ, ਇਹਨੂੰ ਸਵੇਰੇ ਭਿਉਂਦੇ ਹੋ ਤੇ ਰਾਤ ਨੂੰ ਖਾ ਲਓ, ਰਾਤ ਨੂੰ ਭਿਉਂਦੇ ਹੋ ਸਵੇਰੇ ਖਾ ਲਓ, ਬਹੁਤ ਵਧੀਆ ਅੰਮ੍ਰਿਤ ਹੈ ਸਰ।
ਕੀ ਬਾਤ।
ਉਸ ਤੋਂ ਬਾਅਦ ਆਪਣੇ ਕੋਲੇ ਐਪਲ ਜਿੰਜਰ ਦੀ ਚਟਨੀ ਹੈ ਸਰ, ਸੇਬ ਔਰ ਅਦਰਕ ਦੀ ਚਟਨੀ ਹੈ ਔਰ ਸੇਬ ਵਿੱਚ
ਜੀ। ਸੇਬ ਤੇ ਅਦਰਕ ਦਾ ਕੰਬੀਨੇਸ਼ਨ ਕਿਵੇਂ ਬਣਾਤਾ?
ਕੰਬੀਨੇਸ਼ਨ ਇਹ ਬਹੁਤ ਕਮਾਲ ਦਾ ਜੀ। ਜਿਹੜਾ ਸੇਬ ਹੁੰਦਾ ਇਹਦੇ ਵਿੱਚ ਬਹੁਤ ਸਾਰਾ ਕੈਲਸ਼ੀਅਮ ਹੁੰਦਾ ਜੀ, ਫਾਸਫੋਰਸ ਹੁੰਦਾ, ਜ਼ਿੰਕ ਹੁੰਦੀ ਹੈ। ਤੇ ਉਵੇਂ ਹੀ ਇਹ ਜਿਹੜਾ ਅਦਰਕ ਹੈ ਸਰ, ਅਦਰਕ ਦੇ ਵਿੱਚ ਵੀ ਕੁਝ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ, ਇਹ ਦਰਦਨਾਸ਼ਕ ਹੁੰਦਾ ਸਰ। ਅਦਰਕ, ਹਰੀ ਮਿਰਚ, ਅਦਰਕ, ਕਾਲੀ ਮਿਰਚ, ਇਹ ਦਰਦਨਾਸ਼ਕ ਹੁੰਦੇ ਆ ਸਰ। ਸਰੀਰ ਦੇ ਵਿੱਚ ਤੁਹਾਡੇ ਕਿਤੇ ਵੀ ਪੀੜਾ ਪੈ ਰਹੀ ਹੈ, ਤੁਸੀਂ ਅਦਰਕ ਨੂੰ ਉਬਾਲ ਕੇ ਪੀ ਲਓ, ਨਾਲ ਇੱਕ ਸੇਬ ਖਾ ਲਓ ਸਰ। ਤੁਸੀਂ ਇਹ ਦੇਖੋਗੇ ਵੀ ਤੁਹਾਡਾ ਪੰਦਰਾਂ ਵੀਹ ਮਿੰਟ ਦਾ ਦਰਦ ਤੁਹਾਡਾ ਕਿਧਰੇ ਗਿਆ। ਇਹ ਨੈਚੁਰਲ ਪੇਨ ਕਿਲਰ ਹੈ ਸਰ ਨੈਚੁਰਲ।
ਪੈਰਾਸੀਟਾਮੋਲ ਲੈਣ ਦੀ ਲੋੜ ਨਹੀਂ, ਜੀ,
ਉਹਦੇ ਨਾਲ ਨਾਲ ਇਹ ਤੁਸੀਂ ਇਹਨੂੰ ਐਜ਼ ਏ ਜੈਮ ਵੀ ਯੂਜ਼ ਕਰ ਸਕਦੇ ਹੋ, ਬ੍ਰੈਡ ਦੇ ਉੱਤੇ ਲਾ ਕੇ, ਰੋਟੀ ਦੇ ਵਿੱਚ ਲਪੇਟ ਕੇ ਕੂਕਲਾ ਬਣਾਓ ਜਿਵੇਂ ਪਹਿਲਾਂ ਬਣਾਉਂਦੇ ਹੁੰਦੇ ਸੀ, ਤੇ ਖਾ ਕੇ ਦੇ ਉੱਤੋਂ ਦੀ ਸਰ ਤੁਸੀਂ ਦੁੱਧ ਪੀ ਲਓ ਜਾਂ ਪਾਣੀ ਪੀ ਲਓ, ਚਾਹ ਪੀ ਲਓ, ਤੁਹਾਡੀ ਮਰਜ਼ੀ ਹੈ। ਵੈਸੇ ਰੋਟੀ ਤੋਂ ਬਾਅਦ ਚਾਹ ਨਹੀਂ ਲੈਣੀ ਚਾਹੀਦੀ, ਤੁਸੀਂ ਦੁੱਧ ਲੱਸੀ ਲਾ ਸਕਦੇ ਹੋ। ਇਹ ਬਹੁਤ ਹੈਲਦੀ ਹੈਗਾ ਸਰ, ਇਹ ਸਾਡੀ ਹੈਲਥ ਵਾਸਤੇ ਬਹੁਤ ਅੱਛਾ ਹੈ। ਜਿਹੜੀ ਵਾਇਬਾਦੀ ਹੁੰਦੀ ਹੈ ਉਹ ਤੋਂ ਬਚਣ ਵਾਸਤੇ ਇਹਦੇ ਵਿੱਚ ਕਈ ਸਾਰੀਆਂ ਅਸੀਂ ਚੀਜ਼ਾਂ ਜਿਹੜੀਆਂ ਉਹ ਐਡ ਕੀਤੀਆਂ ਹੋਈਆਂ, ਵਾਇਬਾਦੀ ਤੋਂ ਬਚਾਉਂਦੀਆਂ। ਇੱਕ ਇਹ ਆਮਲੇ ਦੀ ਚਟਨੀ ਹੈ ਔਰ ਸੇਬ ਅਦਰਕ ਦੀ ਚਟਨੀ ਹੈ, ਵਾਇਬਾਦੀ ਦਾ ਜਿਹੜਾ ਇਹ ਘਾਟ ਕਰਦੀਆਂ, ਨਾਸ਼ ਕਰਦੀਆਂ। ਉਸ ਤੋਂ ਬਾਅਦ ਸਾਡੇ ਕੋਲ ਕਰੌਂਦੇ ਦਾ ਮੁਰੱਬਾ, ਇਹਨੂੰ ਬਾਜ਼ਾਰ ਵਿੱਚ ਚੈਰੀ ਮੁਰੱਬਾ ਕਹਿੰਦੇ ਆ। ਅਸੀਂ ਵੀ ਆਪਣੇ ਸਟਿੱਕਰ ਦੇ ਉੱਤੇ ਚੈਰੀ ਮੁਰੱਬਾ ਹੀ ਲਿਖਿਆ, ਕਿਉਂਕਿ ਬਾਅਦ ਵਿੱਚ ਅਸੀਂ ਸਮਝਾਉਂਦੇ ਆ ਵੀ ਜਿਹੜੀ ਚੈਰੀ ਹੁੰਦੀ ਹੈ ਉਹਦੇ ਉੱਤੇ ਤਾਂ ਗੁੱਦਾ ਬਹੁਤ ਘੱਟ ਹੁੰਦਾ ਤੇ ਉਹਦੀ ਸ਼ੈਲਫ ਲਾਈਫ ਬਹੁਤ ਘੱਟ ਹੁੰਦੀ ਹੈ ਤੇ ਉਹ ਤੇ ਤੁਸੀਂ ਬਣਾ ਹੀ ਨਹੀਂ ਸਕਦੇ। ਇਹ ਕਰੌਂਦਾ ਹੁੰਦਾ ਬਹੁਤ ਖੱਟਾ ਹੁੰਦਾ, ਆਪਣੇ ਆਪ ਦਾ ਲੱਗਿਆ ਹੋਇਆ, ਤਿੰਨ ਚਾਰ ਬੂਝੇ ਨੇ ਹੱਥ ਖੜੇ ਕਰਵਾ ਦਿੰਦਾ, ਇੰਨਾ ਲੱਗਦਾ ਹੈ।
ਅੱਛਾ ਜੀ।
ਤੇ ਅਸੀਂ ਇਹਨੂੰ ਵੰਡ ਵੀ ਦਿੰਦੇ ਆ, ਅਚਾਰ ਵੀ ਪਾ ਦਿੰਦੇ ਆ ਤੇ ਮੁਰੱਬਾ ਇਹਦਾ ਪਾਉਂਦੇ ਆ। ਤੇ ਮੁਰੱਬਾ ਇਹਨੂੰ ਪਾਉਣ ਵੇਲੇ ਪਹਿਲਾਂ ਸੱਤ ਤੋਂ ਅੱਠ ਦਿਨ ਇਹਨੂੰ ਭਿਉਂ ਕੇ ਰੱਖਣਾ ਪੈਂਦਾ, ਇਹਦੀ ਨਮਕ ਪਾ ਕੇ ਇਹਦੀ ਖਟਾਸ ਜਿਹੜੀ ਆ ਖਤਮ ਕਰਨੀ ਪੈਂਦੀ ਤੇ ਉਸ ਤੋਂ ਬਾਅਦ ਸਰ ਆਪਾਂ ਇਹਨੂੰ ਦੇਸੀ ਖੰਡ ਦੇ ਵਿੱਚ ਬਣਾਉਂਦੇ ਆ ਤੇ ਇਹਦੀ ਕੱਲੇ ਕੱਲੇ ਦੀ ਗਿਟਕ ਕੱਢਦੇ ਆ ਸਰ।
ਖਤਮ ਕਰਨੀ ਪੈਂਦੀ ਹੈ।
ਅਸੀਂ ਚਾਕੂ ਨਾਲ ਇਹਨੂੰ ਕੱਟ ਲਾਉਂਦੇ ਆ ਤੇ ਗਿਟਕ ਇਹਦੀ ਕੱਢ ਕੇ, ਤੇ ਹੁਣ ਬਿਨਾਂ ਗਿਟਕ ਤੋਂ ਸਰ ਬੱਚਾ ਇਹਨੂੰ ਮੂੰਹ 'ਚ ਪਾਉਂਦਾ, ਚਬਾ ਜਾਂਦਾ ਆਰਾਮ ਨਾਲ।
ਅੱਛਾ ਜੀ। ਹੂੰ
ਤੇ ਇਹ ਬਹੁਤ ਹੈਲਦੀ ਹੈ, ਬਲੱਡ ਬੈਂਕ ਹੈ ਸਰ, ਇਹ ਬਹੁਤ ਖੂਨ ਬਣਾਉਂਦਾ ਜੀ ਇਹਨੂੰ।
ਗਰਭਵਤੀ ਔਰਤਾਂ ਵੀ ਖਾ ਸਕਦੀਆਂ ਕਿਉਂਕਿ ਉਦੋਂ ਉਹਨਾਂ ਨੂੰ ਖੂਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ।
ਔਰ ਮੈਂ ਜਿਹੜੇ ਜਿਮ ਜਾਂਦੇ ਬੱਚੇ ਹੈ ਜਾਂ ਜਿਹੜੇ ਬੱਚੇ ਖਾਸ ਕਰਕੇ ਐਥਲੀਟ ਹੈ, ਉਹਨਾਂ ਵਾਸਤੇ ਇਹ ਬਹੁਤ ਕਾਰਗਰ ਹੈ।
ਹੂੰ
ਇਹ ਜਿਵੇਂ ਛੋਲੇ ਆ ਨਾ, ਸਾਡੇ ਸਾਹ ਨੂੰ ਪਕਾਉਂਦੇ ਆ ਸਟੈਮਨਾ ਵਧਾਉਂਦੇ ਆ, ਸਾਡਾ ਸਟੈਮਨਾ ਬਰਕਰਾਰ ਰੱਖਦਾ ਸਰ।
ਜੀ, ਜੀ, ਬਾਤ ਹੈ ਜੀ।
ਬਹੁਤ ਕਮਾਲ ਦੀ ਚੀਜ਼ ਹੈ। ਇਹ ਸਾਰੇ ਅਚਾਰ ਨੇ ਸਰ ਆਪਣੇ ਕੋਲ।
ਹੂੰ
ਤੇ ਇਹ ਤ੍ਰਿਫਲਾ ਪਾਊਡਰ ਹੈ ਸਰ, ਇਹ ਵੀ ਆਪਾਂ ਆਪ ਤਿਆਰ ਕਰਦੇ ਹਾਂ।
ਜੀ।
ਇਹਦੇ ਵਿੱਚ ਹਰੜ, ਬਹੇੜਾ ਤੇ ਆਮਲਾ, ਆਮਲੇ ਦੀ ਗਿਟਕ ਕੱਢ ਕੇ, ਬਹੇੜੇ ਦੀ ਗਿਟਕ ਕੱਢ ਕੇ ਫਿਰ ਅਸੀਂ ਇਹਨੂੰ ਤਿਆਰ ਕਰਦੇ ਹਾਂ, ਕਿਉਂਕਿ ਜਿਹੜੇ ਪੰਸਾਰੀ ਆ ਉਹ ਗਿਟਕਾਂ ਤਾਂ ਪੀਸ ਦਿੰਦੇ ਆ ਵੀ weight ਵੱਧ ਜੇ।
ਹੂੰ ਹਾਂ,
ਅਸੀਂ ਨਹੀਂ ਉਹ ਪੀਸ ਦੇ ਵਿੱਚ, ਅਸੀਂ ਅਲੱਗ।
ਇਹਦੀ ਕੀਮਤ ਕੀ ਹੈ ਜੀ?
ਇੱਕ ਸੌ ਵੀਹ ਰੁਪਏ ਦੀ ਕੀਮਤ ਹੈ, ਦੋ ਸੌ ਗ੍ਰਾਮ ਹੈ ਸਰ ਤੇ ਅਸੀਂ ਸੌ ਰੁਪਏ ਦੇ ਦੇ ਦਿੰਦੇ ਹਾਂ ਜੀ।
ਜੀ, ਕੀ ਬਾਤ ਹੈ।
ਹਾਂਜੀ, ਇਹ ਤਕਰੀਬਨ ਕਿਸਾਨ ਬਾਜ਼ਾਰ ਦੇ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਵੀ ਇੱਕ ਪਰਿਵਾਰ ਅਸੀਂ ਜੁੜ ਜਾਈਏ, ਕੋਈ ਵੀਹ ਵੀਹ ਤੀਹ ਤੀਹ ਗਾਹਕ ਜੁੜ ਜਾਣ ਸਾਰਿਆਂ ਨਾਲ।
ਨੰਬਰ ਜ਼ਰੂਰ ਬੋਲ ਦਿਓ ਜੀ, ਕਿਉਂਕਿ ਕਈ ਵੀਰ ਜੁੜਨ ਲਈ ਕਾਲ ਕਰ ਸਕਦੇ।
ਬਿਲਕੁਲ ਸਰ, ਮੇਰਾ ਨੰਬਰ ਹੈਗਾ ਜੀ ਸੱਤਰ ਜ਼ੀਰੋ ਅਠਾਨਵੇਂ ਬਵੰਜਾ ਚਾਰ ਸੌ ਅਠਾਰਾਂ ਤੇ ਹਰਪ੍ਰੀਤ ਕੌਰ ਦਾ ਨੰਬਰ ਹੈਗਾ ਅਠਾਨਵੇਂ ਪੰਜ ਸੌ ਚੁਰੰਜਾ ਚੁਰਾਸੀ ਤਿੰਨ ਸੌ ਪਚਵੰਜਾ। ਇਹ ਅਸੀਂ ਹਰ ਸ਼ਨੀਵਾਰ ਨੂੰ ਇੱਥੇ ਦਾਦੀ ਪੋਤੀ ਪਾਰਕ ਦੇ ਆਪੋਜ਼ਿਟ ਆ ਕੇ ਖੜ੍ਹਦੇ ਹਾਂ ਤੇ ਇੱਥੇ ਅਸੀਂ ਹੋਰ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਹੋਰ ਵੀ ਕਿਸਾਨ ਜਿਨ੍ਹਾਂ ਕੋਲੇ ਅਲੱਗ ਤਰ੍ਹਾਂ ਦੀਆਂ ਵਸਤੂਆਂ ਨੇ, ਜਿਵੇਂ ਦਾਲਾਂ ਵਾਲੇ ਆ ਜਾਂ ਹੋਰ ਹੈ, ਉਹ ਇੱਥੇ ਅਸੀਂ ਕੋਸ਼ਿਸ਼ ਕਰੀਏ ਵੀ ਉਹਨਾਂ ਨੂੰ ਸੱਦਾ ਆਮੰਤਰਣ ਦੇਈਏ ਵੀ ਉਹ ਆਉਣ ਇੱਥੇ ਤੇ ਇੱਥੇ ਟੇਬਲ ਲਾਇਆ ਕਰਨ, ਤਾਂ ਕਿ ਜਿਹੜੇ ਸਾਡੇ ਚੰਗੀਆਂ ਚੀਜ਼ਾਂ ਖਾਣ ਵਾਲੇ ਸਾਡੇ ਕੰਜ਼ਿਊਮਰ ਨੇ, ਉਹਨਾਂ ਨੂੰ ਇੱਥੋਂ ਦਾਲਾਂ ਵੀ ਪ੍ਰੋਵਾਈਡ ਹੋ ਸਕਣ, ਸਬਜ਼ੀਆਂ ਵੀ ਮਿਲ ਜਾਣ।
ਮਾਰਕੀਟ ਤੋਂ ਸਭ ਕੁਝ ਮਿਲ।
ਬਿਲਕੁਲ ਜੀ ਬਿਲਕੁਲ, ਉੱਥੇ ਇੱਥੇ ਆਉਣ ਤੇ ਆਪਣੇ ਥੈਲੇ ਵਿੱਚ ਆਪਦੇ ਘਰ ਦੀਆਂ ਲੋੜੀਂਦੀਆਂ ਚੀਜ਼ਾਂ ਪਾ ਕੇ ਲੈ ਕੇ ਜਾਣ।
ਜੀ ਹਾਂ, ਧੰਨਵਾਦ ਬਲਵਿੰਦਰ ਜੀ ਬਹੁਤ ਬਹੁਤ। ਭੈਣੇ ਹਰਪ੍ਰੀਤ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੀ ਜਾਣਕਾਰੀ ਸਾਂਝੀ ਕੀਤੀ। ਸੋ ਦੋਸਤੋ, ਅਸੀਂ ਵੀ ਇਹੀ ਅਪੀਲ ਕਰਾਂਗੇ ਕਿ ਚੰਗਾ ਖਾਓ, ਤੰਦਰੁਸਤ ਰਹੋ। ਤੇ ਤੰਦਰੁਸਤ ਰਹਿਣ ਲਈ ਹੁਣ ਤੁਹਾਨੂੰ ਪਤਾ ਕੀ ਕਰਨਾ, ਇੱਕ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰਨਾ, ਦੂਜਾ ਬਾਈ ਨੂੰ ਫੋਨ ਕਾਲ ਕਰਨੀ ਹੈ। ਜੁੜੇ ਰਹੋ Safar Television ਨਾਲ। ਧੰਨਵਾਦ।